ਇੱਕ ਨਾ ਕਮੈਂਟਾਂ ਦੇ ਵਿੱਚ ਇਹ ਆਇਆ ਸੀ, ਕਹਿੰਦੇ ਵੀ ਇਹ ਪੰਡਤ ਲੋਕਾਂ ਨੂੰ ਕਰੋੜਪਤੀ ਬਣਾਉਂਦਾ, ਆਪ ਕਿਉਂ ਨਹੀਂ ਬਣ ਜਾਂਦਾ?
ਹਾਂਜੀ।
ਲੋਕ ਕਹਿੰਦੇ ਕਿ ਪੰਡਤ ਜੀ ਠੱਗ ਹੈਗੇ, ਇਹ ਤਾਂ ਪੈਸੇ ਪਵਾ ਲੈਂਦੇ, ਟਿਕਟਾਂ ਹੀ ਨਹੀਂ ਭੇਜਦੇ। ਕੋਈ ਲਾਟਰੀ ਵਿਕਰੇਤਾ ਹੋਰ, ਉਹ ਤੁਹਾਡੇ ਖਿਲਾਫ ਹੀ ਇਲਜ਼ਾਮ ਲਾ ਰਹੇ ਹੈ ਕਿ ਪੰਡਤ ਜੀ ਤਾਂ ਨਾਲ ਵਹਿਮ ਭਰਮ ਦਾ ਚਲਾਈ ਜਾਂਦੇ, ਲਾਟਰੀ ਦਾ ਬਿਜ਼ਨਸ ਲਾਟਰੀ ਦੇ ਹਿਸਾਬ ਨਾਲ, ਕਿਸਮਤ ਦੇ ਹਿਸਾਬ ਨਾਲ ਨਿਕਲਣਾ ਹੈ, ਇਹ ਨਾਲ ਜੋਤਿਸ਼ ਨੂੰ ਕਿਉਂ ਜੋੜੀ ਜਾਂਦੇ?
ਹਾਂਜੀ, ਅੱਛਾ ਜੀ, ਮੈਂ ਸਮਝ ਗਿਆ। ਉਹ ਵੀ ਜੇਕਰ ਹਰਾਉਣਾ ਕੰਮ ਨਾ ਹਰਾਵੇ, ਜਿਵੇਂ ਸਿੱਧੂ ਮੂਸੇ ਵਾਲਾ ਬਾਈ ਕਹਿੰਦਾ ਸੀ, ਠੀਕ ਹੈ, ਆ ਗੱਲਾਂ ਬਾਤਾਂ ਨਾਲ ਪੰਡਤ ਹਾਰਨ ਵਾਲਾ ਨਹੀਂ ਹੈਗਾ, ਠੀਕ ਹੈ। ਇਹਦਾ ਮੂੰਹ ਤੇ ਚਪੇੜ ਰੱਬ ਨੇ ਮਾਰ ਦੇਣੀ ਉਹਨਾਂ ਨੇ, ਆਪਾਂ ਕੌਣ।
ਤੁਹਾਡੀ ਵੀ ਲਾਟਰੀ ਏਜੰਸੀ ਆ, ਪੰਜਾਬ ਭਰ ਦੇ ਵਿੱਚ ਹੋਰ ਬਥੇਰੀਆਂ ਲਾਟਰੀ ਏਜੰਸੀਆਂ ਹੈ, ਬੰਦਾ ਆਪਦੇ ਏਰੀਏ 'ਚ ਵੀ ਲਾਟਰੀ ਪਾ ਲੂਗਾ, ਤੁਹਾਡੇ ਕੋਲੇ ਹੀ ਕਿਉਂ ਪਾਵੇ?
ਹਾਂਜੀ ਹਾਂਜੀ,
ਤੁਹਾਡੇ ਕੋਲੇ ਇਹ ਜਿਹਾ ਕੀ ਫਾਰਮੂਲਾ ਲੈ ਕੇ ਤੁਹਾਡੇ ਕੋਲੇ ਵੱਧ ਚਾਂਸ?
ਵਹਿਮ ਭਰਮ ਨਹੀਂ, ਮੈਂ ਕਿਹੜਾ ਕਿਸੇ ਨੂੰ ਜਾ ਕੇ ਕਹਿਣਾ ਵੀ ਚਰਸਤੇ ਚਾਹ ਕੋ ਰੱਖ ਦੋ, ਠੀਕ ਹੈ। ਮੈਂ ਟਿਕਟ ਦਿੰਨਾ, ਕੋਈ ਐਕਸਟਰਾ ਪੈਸਾ ਨਹੀਂ ਲੈਂਦਾ। ਇਹ ਵੀ ਗੱਲ ਫੈਲਾ ਰਹੇ ਲੋਕ ਵੀ ਪੰਡਤ ਐਕਸਟਰਾ ਪੈਸਾ ਲੈਂਦਾ, ਕੋਈ ਐਕਸਟਰਾ ਪੈਸਾ ਲੈਂਦਾ, ਜੋ ਟਿਕਟ ਦੇ ਪੈਸੇ ਨੇ ਉਹ ਲਊਂਗਾ। ਐਕਟੀਵਿਟੀ ਹੋ ਕੇ ਬਹਿ ਜਾ, ਹੁਣ ਧਮਾਕਾ ਵੱਡਾ ਸੈੱਟ ਹੋ ਜਾ, ਤੂੰ ਵੀ ਸੈੱਟ ਹੋ ਜਾ, ਕੁਰਸੀ ਲੈ ਲੈਣ, ਧਮਾਕੇ ਵੱਡੇ ਨੇ।
ਵੱਡਾ ਧਮਾਕਾ ਹੀ।
ਪੂਜਾ ਬੰਪਰ ਆ ਵੀਰੇ, 500 ਰੁਪਏ ਦੀ ਟਿਕਟ ਆ ਸਿਰਫ।
ਹਾਂਜੀ,
2.5-2.5 ਕਰੋੜ ਦੇ ਦੋ ਇਨਾਮ ਪਬਲਿਕ ਟੂ ਗਰੰਟਡ। ਪਬਲਿਕ ਦੇ ਵਿੱਚ ਇਨਾਮ ਨਿਕਲਣੇ ਨਿਕਲਣੇ ਨੇ,
ਮਤਲਬ ਕਹਿਣ ਦਾ ਭਾਵ ਵੀ ਜਿਹੜੀਆਂ ਟਿਕਟਾਂ ਵਿਕੀਆਂ ਨਹੀਂ ਉਹਨਾਂ,
ਉਹਨਾਂ ਦੇ ਵਿੱਚੋਂ ਨਹੀਂ ਆਉਂਦਾ, ਜੋ ਵਿਕੀਆਂ ਨੇ ਗਵਰਨਮੈਂਟ ਦੇ ਟਿਕਟਾਂ ਉਹਨਾਂ 'ਚ ਹੀ ਇਨਾਮ ਆਊ। 2.5-2.5 ਕਰੋੜ ਆਉਣਾ ਕਿਹਨੂੰ ਆ? ਮੇਸ ਰਾਸ਼ੀ ਤੇ ਕੁੰਭ ਰਾਸ਼ੀ ਦਾ ਬੰਦਾ ਆਊਗਾ ਜਿਹਨੂੰ ਆਊਗਾ।
ਪੱਕੀ ਗੱਲ ਹੈ।
ਮੇਰੇ ਜੋਗ ਦੱਸਦਾ, ਇਹ ਹੈਗਾ ਪੰਜਾਬ ਸਰਕਾਰ ਦਾ ਦੀਵਾਲੀ ਬੰਪਰ ਤੇ 3-3 ਕਰੋੜ ਦੇ ਫਸਟ ਪ੍ਰਾਈਜ਼ ਨੇ, ਜਾਣੀ ਫਸਟ ਪ੍ਰਾਈਜ਼ 6 ਕਰੋੜ ਰੁਪਏ ਦਾ ਵੀਰੇ।
ਹਾਂਜੀ,
ਸੈਕੰਡ ਪ੍ਰਾਈਜ਼ ਆ ਉਹ ਵੀ ਕਰੋੜਪਤੀ ਬਣੂਗਾ, ਕਿਉਂਕਿ ਸੈਕੰਡ ਪ੍ਰਾਈਜ਼ ਵੀ ਕਰੋੜ ਕਰੋੜ ਦੇ ਦੋ ਨੇ। 4 ਕਰੋੜਪਤੀ ਦੀਵਾਲੀ ਬੰਪਰ ਚੋਂ ਬਣਨੇ ਨੇ, ਦੋ ਬਣਨੇ ਨੇ ਪੂਜਾ ਬੰਪਰ, ਜਾਣੀ ਦੀਵਾਲੀ ਦੇ ਸੀਜ਼ਨ 'ਚ 6 ਕਰੋੜਪਤੀ। ਪੰਡਤ ਲਾਟਰੀ ਏਜੰਸੀ ਇਹ ਵਾਅਦਾ ਕਰਦੀ ਹੈ ਤੁਹਾਡੇ ਨਾਲ, ਤੁਸੀਂ ਵੀਡੀਓ ਰਿਕਾਰਡ ਕਰ ਲਓ, ਮੇਸ ਤੇ ਕੁੰਭ ਰਾਸ਼ੀ ਦੇ ਬੰਦੇ ਨੂੰ ਇਨਾਮ ਲੱਗੂਗਾ ਇਹ।
ਲਓ ਜੀ, ਕੁੰਭ ਰਾਸ਼ੀ ਵਾਲੇ ਹੋ ਜਾਓ ਅਲਰਟ, 200 ਦੀ ਟਿਕਟ ਹੈ।
ਗੱਗਾ, ਸੱਸਾ, ਦੱਦਾ ਕੁੰਭ ਰਾਸ਼ੀ 'ਚ, ਮੇਸ 'ਚ ਲੱਲਾ, ਚੱਚਾ, ਆੜਾ, ਇਹ ਨਾਮਾਂ ਵਾਲੇ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਕੋਲ ਪਹੁੰਚ ਜਾਓ ਜੇ ਕਰੋੜਪਤੀ ਬਣਨਾ।
ਨਾਮ
ਜਿਵੇਂ ਆਪਣੇ ਬਾਦਲ ਸਾਹਿਬ ਕਹਿੰਦੇ, ਇੱਕ ਮੌਕਾ, ਇੱਕ ਮੌਕਾ ਪੰਡਤ ਨੂੰ ਦੇ ਕੇ ਦੇਖੋ ਨਾ, ਲਾਈਫ ਚੇਂਜ ਹੋ ਜਾਵੇ। ਟੋਟਲ ਜੇ ਸਾਰੀਆਂ ਟਿਕਟਾਂ ਪਾਉਂਦੇ ਨੇ ਵਿੱਚ ਹੀ 5000, 2000, 1000, Diwali bumper, Puja bumper, monthly ਸੰਥਲੀ ਸਭ 9200 ਰੁਪਏ ਚ ਟਿਕਟਾਂ ਦੇ ਦੂ। ਡਿਲੀਵਰੀ ਖਰਚਾ ਫ੍ਰੀ ਆ, ਉਰੇ ਆ ਕੇ ਵੀ 9200 ਦੀਆਂ ਪਾ ਸਕਦੇ। ਕਾਲਿੰਗ ਨੰਬਰ ਆਪਣੇ 4 ਨੇ: 9567691754, 62835 37470, 78091 15000 ਤੇ WhatsApp number ਹੈਗਾ 8437979500। ਇਹ ਸਾਡੇ ਨੰਬਰ ਨੇ, ਇਸ ਤੋਂ ਇਲਾਵਾ ਸਾਡਾ ਕੋਈ ਨੰਬਰ ਨਹੀਂ। ਇਸ ਤੋਂ ਇਲਾਵਾ ਤੁਹਾਨੂੰ ਕੋਈ ਕਾਲ ਨੰਬਰ ਆਉਂਦਾ, ਕੋਈ ਕਹਿੰਦਾ ਮੈਂ ਪੰਡਤ ਬੋਲ ਰਿਹਾ, ਤਾਂ ਸਮਝ ਲਓ ਫੇਕ ਹੈ। ਅਸੀਂ ਨਾ ਕਿਸੇ ਨੂੰ ਕਾਲ ਕਰਦੇ ਆ ਨਾ ਕਰਨੀ ਆ, ਤੁਸੀਂ ਸਾਨੂੰ ਕਾਲ ਕਰੋ।
ਇੱਕ ਬਈ ਬੇਨਤੀ ਹੈ, ਕਮੈਂਟਾਂ ਦੇ ਵਿੱਚ ਆਪਣਾ ਨੰਬਰ ਨਹੀਂ ਦੇਣਾ ਬਾਈ ਜੀ, ਠੱਗ ਫਰਾਡ ਬੰਦੇ ਤੁਹਾਨੂੰ ਕਾਲ ਕਰਨਗੇ, ਇਸ ਕਰਕੇ ਕਮੈਂਟਾਂ 'ਚ ਆਪਣਾ ਨੰਬਰ ਨਹੀਂ ਦੇਣਾ।
ਪਹਿਲਾ ਨੰਬਰ ਤਾਂ ਦੀਵਾਲੀ ਤੇ ਦੇ ਰਿਹਾ ਮੈਂ ਗਿਫਟ।
ਕਿਹੜਾ ਜੀ?
ਜਿਹੜਾ ਬੰਦਾ ਵੱਧ ਤੋਂ ਵੱਧ ਕਮੈਂਟ ਕਰੂਗਾ, ਗੁੱਡ ਲਿਖੀ ਚਲੋ, ਜੋ ਮਰਜ਼ੀ ਆਪਦਾ ਐਡਰੈਸ ਲਿਖੀ ਚਲੋ, ਕਮੈਂਟ ਕਰਕੇ ਸ਼ੇਅਰ ਕਰੋ ਵੀਡੀਓ, ਗਰੁੱਪਾਂ 'ਚ ਵੱਧ ਤੋਂ ਵੱਧ ਸ਼ੇਅਰ ਕੀਤੀ ਹੋਊਗੀ, ਸਕਰੀਨਸ਼ਾਟ ਸਾਨੂੰ ਭੇਜੋ।
ਠੀਕ ਹੈ ਜੀ।
ਉਹਨਾਂ 'ਚੋਂ ਇੱਕ ਵੀਰ ਨੂੰ ਸੋਨੇ ਦੀ ਚੈਨ ਆ ਦੀਵਾਲੀ ਤੋਂ ਦੂਜੇ ਦਿਨ ਮੀਡੀਆ ਸੱਦ ਕੇ ਲਾਈਵ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Sra. ਅੱਜ ਆਪਾਂ ਫੇਰ ਪਹੁੰਚੇ ਹਾਂ ਜੀ ਅਮਰਗੜ੍ਹ ਦੇ ਵਿੱਚ ਪੰਡਤ ਲਾਟਰੀ ਏਜੰਸੀ ਦੇ ਕੋਲ। ਇੱਕ ਨਾ ਕਮੈਂਟਾਂ ਦੇ ਵਿੱਚ ਇਹ ਆਇਆ ਸੀ, ਕਹਿੰਦੇ ਵੀ ਇਹ ਪੰਡਤ ਲੋਕਾਂ ਨੂੰ ਕਰੋੜਪਤੀ ਬਣਾਉਂਦਾ, ਆਪ ਕਿਉਂ ਨਹੀਂ ਬਣ ਜਾਂਦਾ?
ਹਾਂਜੀ। ਵੀਰੇ, ਗੱਲ ਪਤਾ ਕੀ ਹੁੰਦੀ ਆ, ਜਦ ਕੋਈ ਬੰਦਾ ਇੱਕ ਨਾਈ ਆ, ਸਿਰ ਦੇ ਵਾਲ ਕੱਟਦਾ, ਉਹ ਆਪਦੇ ਕਿਉਂ ਨਹੀਂ ਕੱਟਦਾ, ਲੋਕਾਂ ਦੇ ਕਿਉਂ ਕੱਟਦਾ?
ਹਾਂਜੀ,
ਠੀਕ ਹੈ, ਡਾਕਟਰ ਹੈ, ਉਹਦਾ ਆਪਰੇਸ਼ਨ ਕਰਦਾ ਵੱਡੇ ਵੱਡੇ, ਜਾਂ ਕੋਈ ਉਹਨੂੰ ਆਪ ਪ੍ਰੋਬਲਮ ਆ ਜਾਂਦੀ, ਆਪ ਕਿਉਂ ਨਹੀਂ ਕਰਦਾ, ਦੂਏ ਡਾਕਟਰ ਕੋਲ ਜਾਂਦਾ ਨਾ।
ਹੂੰ ਹੂੰ
ਤੇ ਦੂਜੀ ਗੱਲ, ਤੀਜੀ ਗੱਲ ਇਹ ਆ ਵੀ ਭਰਾਵੋ, ਮੇਰੀ ਡਿਊਟੀ ਰੱਬ ਨੇ ਇਨਾਮ ਦੇਣ ਤੇ ਲਾਈ ਆ। ਜਿਹੜਾ ਮੇਰਾ ਨਾਂ ਕਰਿਆ ਉਹ ਇਨਾਮਾਂ ਦਿੱਤਾ ਵੀ ਮੈਂ ਲੋਕਾਂ ਨੂੰ ਇਨਾਮ ਵੰਡ ਰਿਹਾ।
ਹੂੰ
ਮੇਰਾ ਯੋਗ, ਮੇਰੀ ਡਿਊਟੀ ਇਦਾਂ ਲਾਤੀ ਪਰਮਾਤਮਾ ਨੇ ਵੀ ਲੈ ਭਾਈ ਜਾ, ਤੇਰਾ ਨਾਂ ਆ ਚੀਜ਼ ਤੋਂ ਹੋਣਾ, ਲੋਕਾਂ ਨੂੰ ਇਨਾਮ ਵੰਡ, ਲੋਟਰੀਆਂ ਦੇ ਕਰੋੜਪਤੀ ਲੱਖਪਤੀ ਬਣਾ।
ਬਿਲਕੁਲ
ਤੇ ਜੋ ਮੈਂ ਕਹਿਣਾ ਪਰਮਾਤਮਾ ਲਾਜ ਵੀ ਰੱਖਦਾ, ਸੱਚ ਵੀ ਹੁੰਦਾ।
ਵੀ ਤੁਹਾਡੇ ਹੱਥੋਂ ਕਰੋੜਪਤੀ ਬਣਨੇ ਲਿਖੇ ਆ।
ਹਾਂਜੀ ਹਾਂ, ਬਾਕੀ ਜਿਹੜੇ ਗਲਤ ਕਮੈਂਟ ਕਰਦੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਜਿਹੜੇ ਦੂਜੇ ਬੰਦੇ ਸਹੀ ਬੰਦੇ ਨੇ, ਗਲਤ ਕਮੈਂਟ ਵਾਲਿਆਂ ਦੀ ਆਈਡੀ ਖੋਲ ਕੇ ਦੇ ਲੋ, ਲੌਕ ਹੁੰਦੀ ਹੈ ਨੇ, ਉਹ ਫੇਕ ਹੁੰਦੇ ਨੇ, ਉਹਨਾਂ ਦੀ ਟੈਨਸ਼ਨ ਨਾ ਲਿਆ ਕਰੋ, ਉਹਨਾਂ ਦਾ ਕੰਮ ਹੀ ਆ। ਉਹ ਬੰਦੇ ਨੇ ਜਿਹੜੇ ਘਰੇ ਜਨਾਨੀਆਂ ਤੋਂ ਛਿੱਤਰ ਖਾਂਦੇ ਨੇ, ਹੋਰ ਕਿਤੇ ਉਹਨਾਂ ਦੀ ਚੱਲਦੀ ਨਹੀਂ, ਉੱਥੇ ਟੱਪ ਟੱਪ ਕਰਕੇ ਲਿਖ ਦਿੰਦੇ ਨੇ ਉਹਨਾਂ ਕੋਲ।
ਇੱਕ ਹੀ ਹੋਰ ਗੱਲ ਹੁੰਦੀ ਹੈਗੀ, ਲੋਕ ਕਹਿੰਦੇ ਕਿ ਪੰਡਤ ਜੀ ਠੱਗ ਹੈਗੇ, ਇਹ ਤਾਂ ਪੈਸੇ ਪਵਾ ਲੈਂਦੇ, ਟਿਕਟਾਂ ਹੀ ਨਹੀਂ ਭੇਜਦੇ।
ਉਹ ਵੀ ਗੱਲ ਕਲੀਅਰ ਕਰਦੇ ਨੇ ਜੀ। ਉਹ ਇਦਾਂ ਠੱਗ ਕਹਿੰਦੇ ਨੇ, ਕਿਉਂਕਿ ਮੈਂ ਤੁਹਾਡੀ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਉਦੋਂ ਪਹਿਲਾਂ ਵੀ ਹਰ ਇੱਕ ਵੀਡੀਓ 'ਚ ਕਹਿਣਾ ਵੀ ਭਰਾਵੋ ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ, ਅਸੀਂ ਕਿਸੇ ਨੂੰ ਕਾਲ ਕਰਕੇ ਇਹ ਨਹੀਂ ਕਹਿੰਦੇ ਵੀ ਭਰਾਵਾ 1000 ਰੁਪਇਆ ਪਾ ਤੈਨੂੰ ਟਿਕਟਾਂ ਪਾਈਏ, ਠੀਕ ਹੈ। ਪਰ ਜਿਹੜੇ ਫੇਕ ਬੰਦੇ ਨੇ, ਫਰਾਡ ਨੇ, ਉਹ ਲੋਕਾਂ ਨੂੰ ਫੋਨ ਕਰਕੇ ਸਾਡਾ ਨਾਮ ਲੈ ਕੇ ਪੈਸੇ ਪਵਾ ਲੈਂਦੇ ਨੇ। ਪਰ ਲੋਕਾਂ ਨੂੰ ਇਹ ਹੁੰਦਾ ਵੀ ਪੰਡਤ ਨੇ ਪੈਸੇ ਪਵਾਏ ਨੇ, ਉਹ ਮੈਂ ਨਹੀਂ ਪਵਾਏ। ਜੇਕਰ ਮੇਰੇ ਅਕਾਊਂਟ 'ਚ ਆਏ ਹੁਣ ਫਿਰ ਮੈਨੂੰ ਠੱਗ ਕਹਿ ਸਕਦੇ ਨੇ। ਪਰ ਜਿਹੜਾ ਬੰਦਾ ਹੁਣ ਮੈਨੂੰ ਕੋਈ ਗਲਤ ਕਮੈਂਟ ਕਰੂਗਾ ਲਖਵਿੰਦਰ ਜੀ, ਠੀਕ ਹੈ, ਬਿਨਾਂ ਗੱਲ ਤੋਂ, ਜੇ ਤਾਂ ਮੈਂ ਕਸੂਰਵਾਰ ਆ, ਮੈਂ ਕੋਈ ਪੈਸਾ ਪਵਾਇਆ, ਆ ਕੇ ਮੇਰਾ ਜਲੂਸ ਕੱਢ ਦੇਵੇ ਉਰੇ, ਮੈਨੂੰ ਕੋਈ ਚੱਕਰ ਨਹੀਂ।
ਇੱਥੇ ਆਵੇ।
ਹਾਂ, ਲਾਈਵ ਮੀਡੀਆ ਲਿਆਵੇ, ਜਲੂਸ ਕੱਢ ਦੇ ਵੀ ਆ ਪੰਡਤ ਦੇ ਖਾਤੇ 'ਚ ਪੈਸੇ ਗਏ ਨੇ। ਪਰ ਜੇਕਰ ਕੋਈ ਵੈਸੇ ਫੇਕ ਕਮੈਂਟ ਕਰੂਗਾ, ਜੋ ਲੀਗਲ ਕਾਨੂੰਨੀ ਕਾਰਵਾਈ ਬਣਦੀ ਉਹ ਆਪਾਂ ਕਰਾਂਗੇ ਅਗਲੇ 'ਚ।
ਅੱਛਾ ਜੀ।
ਹਾਂਜੀ
ਤੇ ਇੱਕ ਹੀ ਕੋਈ ਲਾਟਰੀ ਵਿਕਰੇਤਾ ਹੋਰ, ਉਹ ਤੁਹਾਡੇ ਖਿਲਾਫ ਹੀ ਇਲਜ਼ਾਮ ਲਾ ਰਹੇ ਹੈ ਕਿ ਪੰਡਤ ਜੀ ਦਾ ਨਾਲ ਵਹਿਮ ਭਰਮ ਦਾ ਚਲਾਈ ਜਾਂਦੇ, ਲਾਟਰੀ ਦਾ ਬਿਜ਼ਨਸ ਲਾਟਰੀ ਦੇ ਹਿਸਾਬ ਨਾਲ, ਕਿਸਮਤ ਦੇ ਹਿਸਾਬ ਨਾਲ ਨਿਕਲਣਾ ਹੈ, ਇਹ ਨਾਲ ਜੋਤਿਸ਼ ਨੂੰ ਕਿਉਂ ਜੋੜੀ ਜਾਂਦੇ ਆ?
ਹਾਂਜੀ, ਅੱਛਾ, ਮੈਂ ਸਮਝ ਗਿਆ। ਉਹ ਵੀ ਮੈਂ ਸਮਝ ਗਿਆ ਤੁਹਾਡੀ ਗੱਲ, ਬਹੁਤ ਸਮਝਦਾ ਮੈਂ ਵੀ ਕਿਹੜੇ ਬੰਦੇ ਦੀ ਗੱਲ ਕਰ ਰਹੇ, ਉਹ ਵੀ ਸਮਝ ਗਿਆ ਵੀ ਕਿਹੜਾ ਬੰਦਾ ਮੇਰੇ ਖਿਲਾਫ ਬੋਲ ਰਿਹਾ।
ਹਾਂਜੀ।
ਦੇਖੋ, ਅਗਲੇ ਦਾ ਕੰਮ ਆ ਕਰਮ ਆ।
ਹੂੰ
ਅਸੀਂ ਪੰਡਤ ਆ, ਸਾਡੇ ਕੋਲ ਯੋਗ ਆ ਜੋਤਿਸ਼ ਦਾ, ਠੀਕ ਹੈ, ਅਸੀਂ ਉਹਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਨੰਬਰ ਦਿੰਨੇ ਆ।
ਹੂੰ ਹੂੰ
ਉਹ ਬੰਦਾ, ਠੀਕ ਹੈ, ਆਪਦੇ ਧਰਮ ਨੂੰ ਬਲੌਕ ਕਰਦਾ, ਉਹ ਆਪਦੇ ਧਰਮ ਦਾ ਪ੍ਰਚਾਰ ਕਰਕੇ ਵੇਚਦਾ। ਜਾਂ ਤਾਂ ਇਹ ਹੋਵੇ ਵੀ ਉਹ ਆਪਦੇ ਧਰਮ ਦਾ ਪ੍ਰਚਾਰ ਨਹੀਂ ਕਰਦਾ, ਸਿੱਧੀ ਟਿਕਟ ਡਾਇਰੈਕਟ ਵੇਚਦਾ। ਉਹ ਬਾਬੇ ਨਾਨਕ ਦਾ ਨਾਮ ਲੈ ਕੇ ਵੇਚਦਾ, ਬਾਬਾ ਨਾਨਕ ਸਭ ਦਾ ਸਾਂਝਾ, ਠੀਕ ਹੈ, ਉਹ ਬਾਬੇ ਨਾਨਕ ਨੂੰ ਮੂਹਰੇ ਰੱਖ ਕੇ ਟਿਕਟ ਵੇਚਦਾ।
ਹੂੰ
ਬਾਕੀ ਵੀਰੇ ਗੱਲ ਪਤਾ ਕੀ ਆ, ਬਖਲਾ ਕੇ ਜਦ ਇੱਕ ਛੋਟੇ ਘਰ ਚੋਂ ਉੱਠ ਕੇ ਛੋਟਾ ਬੰਦਾ ਵੱਡੇ ਘਰਾਂ ਨੂੰ ਹੱਥ ਪਾਉਂਦਾ ਬਿਜ਼ਨਸ ਨੂੰ ਜਾ ਕੇ, ਤਾਂ ਉਹਨਾਂ ਨੇ ਬਖਲਾਹਟ ਹੁੰਦੀ ਹੈ, ਉਹਨਾਂ ਦੇ ਖਿਲਾਫ ਸਾਡੇ ਬੋਲਣਾ ਹੀ ਹੁੰਦਾ, ਠੀਕ ਹੈ। ਹਾਲੇ ਤਾਂ ਸ਼ੁਰੂਆਤਾਂ ਨੇ, ਅੱਗੇ ਅੱਗੇ ਪਤਾ ਨਹੀਂ ਕਿਹਨੇ ਕਿਹਨੇ ਬੋਲਣਾ, ਵੱਡੇ ਮਗਰਮੱਛਾਂ ਨੂੰ ਹੱਥ ਪਾਇਆ।
ਹੂੰ
ਤੇ ਬਾਕੀ ਉਹਨੇ ਚੈਲੰਜ ਕਰਿਆ ਸੀ ਮੈਂ ਨਾਲ ਡਿਬੇਟ ਕਰੇ, ਮੈਂ ਟਿਕਟ ਪਾਉਣਾ, ਤੇ ਮੈਂ ਵੇਟ ਵੀ ਕਰੀ ਆ ਉਹਦੀ, ਕਹਿੰਦਾ ਵੀ 5000 ਦੀ ਟਿਕਟ ਪਾ ਕੇ ਜਾਊਂਗਾ, ਤੇ ਆਇਆ ਨਹੀਂ ਹੈਗਾ। ਤੇ ਚੈਨਲ ਵਾਲੇ ਮੇਰਾ ਇੰਟਰਵਿਊ ਵੀ ਲੈ ਕੇ ਗਏ ਨੇ, ਤੇ ਉਹਨੇ ਹੁਣ ਆਪਦਾ ਪੱਖ ਵੀ ਨਹੀਂ ਧਰਿਆ, ਉਹਨਾਂ ਕੋਲ ਭੱਜ ਗਿਆ। ਜਾਂ ਤਾਂ ਫਿਰ ਗੱਲ ਕਰਦਾ ਨਾ।
ਹੂੰ
ਤੇ ਉਮਰ ਦੇ ਹਿਸਾਬ ਨਾਲ ਜੇਕਰ ਹਰਾਉਣਾ ਕੰਮ ਨਾ ਹਰਾਵੇ, ਜਿਵੇਂ ਸਿੱਧੂ ਮੂਸੇ ਵਾਲਾ ਬਾਈ ਕਹਿੰਦਾ ਸੀ, ਠੀਕ ਹੈ, ਆ ਗੱਲਾਂ ਬਾਤਾਂ ਨਾਲ ਪੰਡਤ ਹਾਰਨ ਵਾਲਾ ਨਹੀਂ ਹੈਗਾ।
ਠੀਕ ਹੈ, ਇਹਦਾ ਮੂੰਹ ਤੇ ਚਪੇੜ ਰੱਬ ਨੇ ਮਾਰ ਦੇਣੀ ਉਹਨਾਂ ਦੇ, ਆਪਾਂ ਕੌਣ ਆ?
ਅੱਛਾ, ਇੱਕ ਚੀਜ਼ ਹੋਰ ਰਹੀ, ਤੁਹਾਡੀ ਵੀ ਲਾਟਰੀ ਏਜੰਸੀ ਆ, ਪੰਜਾਬ ਭਰ ਦੇ ਵਿੱਚ ਹੋਰ ਬਥੇਰੀਆਂ ਲਾਟਰੀ ਏਜੰਸੀਆਂ ਹੈ, ਬੰਦਾ ਆਪਦੇ ਏਰੀਏ 'ਚ ਵੀ ਲਾਟਰੀ ਪਾ ਲੂਗਾ, ਤੁਹਾਡੇ ਕੋਲੇ ਹੀ ਕਿਉਂ?
ਹਾਂਜੀ ਹਾਂਜੀ,
ਤੁਹਾਡੇ ਕੋਲੇ ਇਹ ਜਿਹਾ ਕੀ ਫਾਰਮੂਲਾ ਲੈ ਕੇ ਤੁਹਾਡੇ ਕੋਲੇ ਵੱਧ ਚਾਂਸ ਲੱਗਣ?
ਇਹ ਮੈਂ ਤੁਹਾਡੇ ਤੋਂ ਹੀ ਸਵਾਲ ਪੁੱਛਦਾ। ਦੇਖੋ, ਤੁਸੀਂ ਮੇਰੀ ਦੁਕਾਨ ਤੇ ਆਏ ਹੋ, ਕਿਸੇ ਦੇ ਫੋਟੋਆਂ ਲੱਗੀ ਹੈਗੀਆਂ ਨੇ ਨਾਮ ਵਾਲੀਆਂ?
ਨਹੀਂ, ਇੰਨੀਆਂ ਤਾਂ ਨਹੀਂ ਦੇਖਿਆ ਮੈਂ।
ਠੀਕ ਹੈ, ਫਿਰ ਇਹੀ ਕਾਰਨ ਹੈ ਜੀ ਸਾਡੇ ਕੋਲ ਇਨਾਮ ਲੱਗਦੇ ਨੇ।
ਕਾਰਨ ਕੀ ਇਹਦਾ? ਕਾਰਨ ਕੀ ਹੈ?
ਇਹਦਾ ਕਾਰਨ ਪਰਮਾਤਮਾ ਦੀ ਨਿਗਾਹ ਸਿੱਧੀ ਆ। ਦੇਖੋ, ਅੱਜ ਤੁਸੀਂ ਬਲੌਗਰ ਹੋ, ਤੁਸੀਂ ਇੰਟਰਵਿਊ ਲੈਣ, ਤੁਹਾਡੇ ਚੈਨਲ ਨੇ ਤੁਹਾਡਾ ਰੱਬ ਨੇ ਨਾਂ ਕਰਨੇ, ਪਹਿਚਾਣ ਬਣਾਉਣੀ, ਤਾਂ ਹੀ ਤੁਸੀਂ ਇਹ ਕੰਮ ਚ ਆਏ।
ਹੂੰ ਹੂੰ ਹੂੰ
ਮੇਰੇ ਹਿਸਾਬ ਨਾਲ ਪਹਿਲਾਂ ਤੁਸੀਂ ਕੋਈ ਹੋਰ ਕੰਮ ਕਰਦੇ ਸੀ ਨਾ, ਤੁਹਾਡੀ ਪਹਿਚਾਣ ਹੋਣੀ, ਪਰਮਾਤਮਾ ਤੁਹਾਡੀ ਜਿਹੜੀ ਵਿਧੀ ਆ ਉਧਰ ਲਾਤੀ, ਤੁਹਾਡੀ ਆਪਣੇ ਸੁੱਧ ਬੁੱਧ ਵੀ ਤੁਸੀਂ ਇੱਧਰ ਨੂੰ, ਤੁਹਾਡਾ ਨਾਂ ਬਣੂਗਾ, ਪਹਿਚਾਣ ਬਣੂਗੀ।
ਹਾਂਜੀ ਹਾਂਜੀ। ਹੂੰ ਹੂੰ
ਠੀਕ ਹੈ, ਇਦਾਂ ਹੀ ਲਾਟਰੀ ਆ, ਪਰਮਾਤਮਾ ਮੇਰਾ ਨਾਂ ਕਰ ਰਿਹਾ, ਨਾਮ ਲੱਗ ਰਹੇ ਨੇ ਤੇ ਲੋਕ ਆ ਰਹੇ ਨੇ ਵੀਰੇ। ਤੇ ਬਾਕੀ ਗੱਲ ਇਹ ਆ ਵੀ ਲੋਕਾਂ ਕੋਲ ਜਿਹੜੇ ਹੋਰ ਲਾਟਰੀ ਵਾਲੇ ਨੇ ਪਾਣੀ ਤੱਕ ਨਹੀਂ ਪਹੁੰਚਦੇ, ਟਿਕਟ ਦਿੱਤੀ, ਪੈਸੇ ਲੈਤੇ, ਗੱਲ ਖਤਮ। ਕੋਈ ਉਹ ਨੋਟ ਨਹੀਂ ਕਰਦੇ ਵੀ ਕਿਹਨੂੰ ਟਿਕਟ ਦਿੱਤੀ ਆ। ਬਾਅਦ ਦੇ ਵਿੱਚ ਕਹੀ ਜਾਣਗੇ ਸਾਡੇ ਕੋਲ 10 ਲੱਖ ਵਾਲਾ ਨਹੀਂ ਪਹੁੰਚਿਆ, 5 ਲੱਖ ਵਾਲਾ ਨਹੀਂ ਪਹੁੰਚਿਆ।
ਹੂੰ
ਠੀਕ ਹੈ, ਪਰ ਸਾਡੇ ਕੋਲ ਜਿਹਦਾ ਵੀ ਨਾਮ ਲੱਗਦਾ, ਜਿਹਦੀ ਅਸੀਂ ਨਾਲ ਦੀ ਨਾਲ ਕਰੰਟ ਬੁਲਾਉਣਾ, ਕੋਈ ਸਾਡੇ ਕੋਲ ਆ ਟਿਕਟ ਲਿਖੀ ਵੀ ਹੁੰਦੀ ਆ ਤੇ ਫੋਨ ਵੀ ਕਰਦੇ ਅਗਲੇ, ਭਾਈ ਤੇਰਾ ਨਾਮ ਲੱਗਿਆ, ਆ ਜਾ ਉਰੇ। ਤੇ ਉਸ ਤੋਂ ਬਾਅਦ ਵਿੱਚ ਅਸੀਂ ਟਿਕਟ ਦਿੰਦੇ ਹਾਂ ਡੇਟ ਆਫ ਬਰਥ ਨਾਲ।
ਹੂੰ
ਕੰਪੈਲ ਕੋਈ ਨਹੀਂ, ਕਿਸੇ ਦੀ ਮਰਜ਼ੀ ਆ, ਵੈਸੇ ਵੀ ਲੈ ਸਕਦਾ, ਨਹੀਂ ਆਪਣੀ ਡੇਟ ਆਫ ਬਰਥ ਲਿਆਓ, ਜਨਮ ਦਾ ਟਾਈਮ ਲੈ ਕੇ ਉਹਦੇ ਹਿਸਾਬ ਨਾਲ ਜੋ ਉਹਨਾਂ ਦੀ ਕੁੰਡਲੀ ਵਿੱਚ ਹੋਊਗਾ ਨੰਬਰ ਉਹਨਾਂ ਨੂੰ ਸੂਟ ਕਰਦਾ, ਉਹ ਅਸੀਂ ਟਿਕਟ ਦੇ ਕੇ ਤੋਰਾਂਗੇ ਤੇ ਇਨਾਮ ਵੀ ਲੱਗੂਗਾ।
ਮਤਲਬ ਵੀ ਜੇ ਤੁਹਾਡੇ ਕੋਲੇ ਆਉਂਦਾ ਹਨਾ ਬੰਦਾ, ਤਾਂ ਤੁਸੀਂ ਉਹਦੀ ਰਾਸ਼ੀ ਵੇਖ ਕੇ, ਨਾਮ ਦੇਖ ਕੇ, ਜਨਮ ਤਰੀਕ ਦੇਖ ਕੇ ਉਹਨੂੰ ਲੱਕੀ ਨੰਬਰ ਦੇ ਸਕਦੇ ਹੋ ਨਾ, ਜਿਹਦੇ ਨਾਲ ਚਾਂਸ ਵੱਧ ਜਾਂਦੇ।
ਹਾਂਜੀ ਹਾਂਜੀ ਹਾਂਜੀ, ਚਾਂਸ ਵੱਧ ਨੇ ਵੀਰ ਜੀ। ਇੱਕ ਤੁਸੀਂ ਹੁਣ ਪਾਥੀਆਂ ਨੂੰ ਅੱਗ ਲਾਓਗੇ, ਕੱਲੀ ਮਾਸ ਜਾਲ ਕੇ ਲਾਓਗੇ, ਧੂੰਆਂ ਕਰੀ ਜਾਊ, ਲੱਗਦੀ ਨਹੀਂ ਹੈਗੀ।
ਹਾਂ।
ਮਿੱਟੀ ਦਾ ਤੇਲ ਪਾਓਗੇ ਤਾਂ ਧੂੰਆਂ ਬਹੁਤ ਕੱਢੂ।
ਹੂੰ
ਜੇ ਮੋਟਰਸਾਈਕਲ ਚੋਂ ਕੱਢ ਕੇ ਪੈਟਰੋਲ ਪਾ ਲਿਆ, ਦੂਰੋਂ ਫੜਦੀ ਆ। ਇਹੀ ਗੱਲ ਇਹ ਆ, ਜੇ ਡੇਟ ਆਫ ਬਰਥ ਇਹਨਾਂ ਦਾ ਪੈਟਰੋਲ ਆ, ਉਹਨਾਂ ਨੂੰ ਸੂਟ ਕਰਨ ਵਾਲਾ ਨੰਬਰ ਦਿੰਦੇ ਆ, ਕਿਸਮਤ ਛੇਤੀ ਚਮਕਦੀ ਆ। ਇਹ ਚੀਜ਼ ਆ।
ਟੈਕਨੀਕਲ ਗੱਲ ਹੈ ਇਹ, ਵਹਿਮ ਭਰਮ ਨਹੀਂ।
ਵਹਿਮ ਭਰਮ ਨਹੀਂ, ਮੈਂ ਕਿਹੜਾ ਕਿਸੇ ਨੂੰ ਜਾ ਕੇ ਕਹਿਣਾ ਵੀ ਚਰਸਤੇ ਚਾਹ ਕੋ ਰੱਖ ਦੋ। ਠੀਕ ਹੈ, ਮੈਂ ਟਿਕਟ ਦਿੰਨਾ, ਕੋਈ ਐਕਸਟਰਾ ਪੈਸਾ ਨਹੀਂ ਲੈਂਦਾ। ਇਹ ਵੀ ਗੱਲ ਫੈਲਾ ਰਹੇ ਲੋਕ ਵੀ ਪੰਡਤ ਐਕਸਟਰਾ ਪੈਸਾ ਲੈਂਦਾ, ਕੋਈ ਐਕਸਟਰਾ ਪੈਸਾ ਲੈਂਦਾ, ਜੋ ਟਿਕਟ ਦੇ ਪੈਸੇ ਨੇ ਉਹ ਲਊਂਗਾ।
ਤੇ ਲੋਟਰੀ ਪਾਉਣੀ ਹੈ ਤਾਂ ਤੁਹਾਡੇ ਕੋਲੇ ਅਮਰਗੜ੍ਹ ਆ ਜੀ ਬੰਦਾ।
ਅਮਰਗੜ੍ਹ ਆਵੇ ਜੀ, ਆਪਣੇ ਨੀਅਰ ਗੁਰਦੁਆਰਾ ਸਿੰਘ ਸਭਾ ਦੇ ਲਾਗੇ ਪੰਡਤ ਲੋਟਰੀ ਏਜੰਸੀ, ਮਲੇਰਕੋਟਲੇ ਜ਼ਿਲ੍ਹੇ 'ਚ ਆ, 15 ਕਿਲੋਮੀਟਰ ਤੇ। ਸ਼ਨੀਵਾਰ ਮੈਂ ਲੁਧਿਆਣੇ ਹੁੰਦਾ, ਸ਼ਨੀਵਾਰ ਲੁਧਿਆਣੇ, ਸ਼ਾਪ ਨੰਬਰ 40, ਘੰਟਾ ਘਰ, ਜੀਟੀਬੀ ਮਾਰਕੀਟ, 11 ਵਜੇ ਤੋਂ ਲੈ ਕੇ 5 ਵਜੇ ਤੱਕ।
ਅੱਛਾ ਜੀ, ਉੱਥੇ ਵੀ ਲੋਟਰੀ ਪਾ ਸਕਦੇ ਆ।
ਉੱਥੇ ਵੀ ਟਿਕਟ ਪਾ ਸਕਦਾ।
ਤੇ ਬਾਕੀ ਜੇ ਕਿਸੇ ਨੇ ਕੋਈ ਫੋਨ ਤੇ ਸਲਾਹ ਕਰਨੀ ਹੈ ਤਾਂ ਨੰਬਰ ਹੀ ਆ।
ਫੋਨ ਤੇ ਨੰਬਰ ਆਪਣੇ ਦੇਖੋ, ਇੱਕ ਗੱਲ ਹੋਰ ਸੁਣ ਲਓ, ਜਿਹੜੇ ਮੈਂ ਨੰਬਰ ਬੋਲ ਰਿਹਾ ਇਹ ਨੰਬਰ ਮਿਲਾ ਲਿਆ ਕਰੋ ਸਕਰੀਨ ਤੇ।
ਠੀਕ ਹੈ ਜੀ,
ਠੀਕ ਹੈ, ਵੀਡੀਓ ਐਡਿਟ ਕਰਕੇ ਚੱਕ ਕੇ ਪਾ ਦਾਂ ਜਿਹੜੇ ਫਰਾਡ ਜੇ ਨੇ। ਤੇ ਕਾਲਿੰਗ ਨੰਬਰ ਆਪਣੇ 4 ਨੇ, 9567691754, 62835 37470, 78091 15000 ਤੇ WhatsApp number ਹੈਗਾ 8437979500। ਇਹ ਸਾਡੇ ਨੰਬਰ ਨੇ, ਇਸ ਤੋਂ ਇਲਾਵਾ ਸਾਡਾ ਕੋਈ ਨੰਬਰ ਨਹੀਂ ਹੈਗਾ।
ਇਹ ਕਾਲਿੰਗ ਨੰਬਰ ਹੈ ਜਿਹਤੇ ਕਾਲ ਕਰ ਸਕਦੇ ਆ।
ਕਾਲ ਕਰ ਸਕਦੇ ਨੇ। ਇਸ ਤੋਂ ਇਲਾਵਾ ਤੁਹਾਨੂੰ ਕੋਈ ਕਾਲ ਨੰਬਰ ਆਉਂਦਾ, ਕੋਈ ਕਹਿੰਦਾ ਮੈਂ ਪੰਡਤ ਬੋਲ ਰਿਹਾ, ਤਾਂ ਸਮਝ ਲਓ ਫੇਕ ਹੈ।
ਅਸੀਂ ਨਾ ਕਿਸੇ ਨੂੰ ਕਾਲ ਕਰਦੇ ਆ ਨਾ ਕਰਨੀ ਆ, ਤੁਸੀਂ ਸਾਨੂੰ ਕਾਲ ਕਰੋ ਜੇ ਕਰਨੀ ਆ।
ਠੀਕ ਹੈ, ਤੇ ਇੱਕ ਵੀ ਬੇਨਤੀ ਹੈ, ਕਮੈਂਟਾਂ ਦੇ ਵਿੱਚ ਆਪਣਾ ਨੰਬਰ ਨਹੀਂ ਦੇਣਾ,
ਹਾਂ, ਜੇਕਰ ਤੁਸੀਂ ਕਮੈਂਟਾਂ ਨੰਬਰ ਦੇਣਗੇ ਤਾਂ ਇਹਨਾਂ ਨੂੰ ਆਲਰੇਡੀ ਪਹਿਲਾਂ ਹੀ ਉਹਨਾਂ ਨੇ ਚੱਕ ਲਿਆ ਤਾਂ ਤਿਆਰ ਬੈਠੇ ਨੇ।
ਕਿਉਂਕਿ ਬਾਈ ਜੀ ਇਹ ਗੱਲ ਹੈ ਕਿ ਪੰਡਤ ਜੀ ਤੋਂ ਤਾਂ ਫੋਨ ਚੱਕੇ ਹੀ ਨਹੀਂ ਜਾਂਦੇ, ਇਹ ਤੁਹਾਨੂੰ ਕਾਲ ਕਰ ਲੈਣੇ ਤਾਂ ਹੋ ਹੀ ਨਹੀਂ ਸਕਦਾ।
ਮੇਰੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ ਵੀਰੇ।
ਇਹਨਾਂ ਕੋਲੇ ਟਾਈਮ ਨਹੀਂ ਹੈਗਾ ਕਿ ਤੁਹਾਡੇ ਕਮੈਂਟਾਂ ਦੇ ਵਿੱਚੋਂ ਨੰਬਰ ਪੜ੍ਹ ਕੇ ਕਾਲ ਕਰਨ। ਉਹ ਬਾਈ ਜੀ ਠੱਗ ਫਰਾਡ ਬੰਦੇ ਤੁਹਾਨੂੰ ਕਾਲ ਕਰਨਗੇ, ਇਸ ਕਰਕੇ ਕਮੈਂਟਾਂ 'ਚ ਆਪਣਾ ਨੰਬਰ ਨਹੀਂ ਦੇਣਾ ਬਾਈ। ਤੇ ਬਾਕੀ ਮੇਨ ਜਿਹੜੀ ਗੱਲ ਆਪਾਂ ਕਰਨੀ ਹੈ ਨਾ, ਦੀਵਾਲੀ ਬੰਪਰ ਆ ਰਿਹਾ ਹੁਣ, ਦੀਵਾਲੀ ਬੰਪਰ ਬਾਰੇ ਦੱਸ ਦਿਓ ਜੀ ਕਦੋਂ ਨਿਕਲਣਾ।
ਦੀਵਾਲੀ ਬੰਪਰ ਤੇ ਆਪਾਂ ਨੂੰ ਗੱਲ ਕਰਦੇ ਆ, ਥੋੜੀ ਜਿਹੀ ਉੱਚੀ ਐਕਟੀਵਿਟੀ ਹੋ ਕੇ ਬਹਿ ਜਾ, ਹੁਣ ਧਮਾਕਾ ਵੱਡਾ ਸੈੱਟ ਹੋ ਜਾ, ਤੂੰ ਵੀ ਸੈੱਟ ਹੋ ਜਾ, ਕੁਰਸੀ ਲੈ ਲੈਣ, ਧਮਾਕੇ ਵੱਡੇ ਨੇ।
ਹਾਂਜੀ, ਵੱਡਾ ਧਮਾਕਾ ਜੀ। ਅੱਛਾ ਜੀ,
ਗੱਲ ਹੈਗੀ ਕਮੈਂਟਾਂ ਤੋਂ ਚੱਕਦਾ ਪਹਿਲਾ ਨੰਬਰ ਤਾਂ ਦੀਵਾਲੀ ਤੇ ਦੇ ਰਿਹਾ ਮੈਂ ਗਿਫਟ।
ਕਿਹੜਾ ਜੀ?
ਜਿਹੜਾ ਬੰਦਾ ਵੱਧ ਤੋਂ ਵੱਧ ਕਮੈਂਟ ਕਰੂਗਾ, ਗੁੱਡ ਲਿਖੀ ਚਲੋ, ਜੋ ਮਰਜ਼ੀ ਆਪਦਾ ਐਡਰੈਸ ਲਿਖੀ ਚਲੋ, ਕਮੈਂਟ ਕਰਕੇ ਸ਼ੇਅਰ ਕਰੋ ਵੀਡੀਓ, ਗਰੁੱਪਾਂ 'ਚ ਵੱਧ ਤੋਂ ਵੱਧ ਸ਼ੇਅਰ ਕੀਤੀ ਹੋਊਗੀ, ਸਕਰੀਨਸ਼ਾਟ ਸਾਨੂੰ ਭੇਜੋ।
ਠੀਕ ਹੈ ਜੀ,
ਉਹਨਾਂ 'ਚੋਂ ਇੱਕ ਵੀਰ ਨੂੰ ਸੋਨੇ ਦੀ ਚੈਨ ਆ, ਦੀਵਾਲੀ ਤੋਂ ਦੂਜੇ ਦਿਨ ਮੀਡੀਆ ਸੱਦ ਕੇ ਲਾਈਵ ਕਰਾਂਗੇ।
ਸੋਨੇ ਦੀ ਚੇਨ ਦਿਓਗੇ?
ਹਾਂ, ਵਜਨ ਦੀ ਕੋਈ ਉਹ ਨਹੀਂ, ਵਜਨ ਵੱਧ ਵੀ ਸਕਦਾ ਘਟ ਵੀ ਸਕਦਾ, ਚੈਨ ਸੋਨੇ ਦੀ ਹੋਊਗੀ। ਤੇ ਦੂਜਾ ਨੰਬਰ ਕੱਲ ਨੂੰ ਕੋਈ ਇਹ ਨਹੀਂ ਹੋਊਗਾ ਬੰਦਾ ਕਹਿ ਦੂਗਾ ਵੀ ਹਾਂ ਜੀ ਇਹਨਾਂ ਨੇ ਪੰਡਿਤ ਜੀ ਉਹੀ ਕਹਿਤਾ, ਲਾਈਵ ਹੋਊਗਾ, ਵੀਡੀਓ ਫੋਟੋ ਲੱਗੂਗੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਇਹ ਹੋ ਗਿਆ ਧਮਾਕਾ ਤੁਹਾਡੇ ਵੱਲੋਂ, ਤੇ ਜਿਹੜਾ ਸਰਕਾਰ ਵੱਲੋਂ ਧਮਾਕਾ?
ਹਾਂਜੀ। ਤੇ ਦੂਜਾ ਸਰਕਾਰ ਕੰਨੀਓ ਧਮਾਕਾ ਪਹਿਲਾਂ ਤਾਂ ਦੀਵਾਲੀ ਤੋਂ ਪਹਿਲਾਂ ਆ ਰਿਹਾ ਵੀ ਦੀਵਾਲੀ ਤੁਹਾਡੀ ਵਧੀਆ ਮੰਨੇ। ਪੂਜਾ ਬੰਪਰ ਆ ਵੀਰੇ, 500 ਰੁਪਏ ਦੀ ਟਿਕਟ ਆ ਸਿਰਫ।
ਹਾਂਜੀ,
2.5-2.5 ਕਰੋੜ ਦੇ ਦੋ ਇਨਾਮ ਪਬਲਿਕ ਟੂ ਗਰੰਟਡ,
ਅੱਛਾ ਜੀ, ਦੋ ਨਾਮ 2.5-2.5 ਕਰੋੜ ਦੇ।
ਯਾਨੀ ਪਬਲਿਕ ਦੇ ਵਿੱਚ ਇਨਾਮ ਨਿਕਲਣੇ ਨਿਕਲਣੇ ਨੇ,
ਮਤਲਬ ਕਹਿਣ ਦਾ ਭਾਵ ਵੀ ਜਿਹੜੀਆਂ ਟਿਕਟਾਂ ਵਿਕੀਆਂ ਨਹੀਂ ਉਹਨਾਂ
ਉਹਨਾਂ ਦੇ ਵਿੱਚੋਂ ਨਹੀਂ ਆਉਂਦਾ, ਜੋ ਵਿਕੀਆਂ ਨੇ ਗਵਰਨਮੈਂਟ ਦੇ ਟਿਕਟਾਂ ਉਹਨਾਂ 'ਚ ਹੀ ਇਨਾਮ ਆਊਗਾ,
'ਚ ਇਹ ਵੀ ਗੱਲ ਖਾਸ ਹੈ ਬਈ ਕਿ ਜਿਹੜੀਆਂ ਟਿਕਟਾਂ ਨਹੀਂ ਵਿਕੀਆਂ ਉਹਨਾਂ 'ਚੋਂ ਨਾਮ ਨਹੀਂ ਲੱਗੂਗਾ, ਨਾਮ ਲੱਗੂਗਾ ਤਾਂ ਸਿਰਫ ਉਹਨਾਂ 'ਚੋਂ ਜਿਹੜੀਆਂ ਵਿਕੀਆਂ, ਯਾਨੀ ਕਿ ਲੋਕਾਂ ਨੂੰ ਇਨਾਮ ਲੱਗਣਾ ਹੈ।
ਜਿਹੜੀਆਂ ਵਿਕੀਆਂ ਨੇ। ਤੇ 2.5-2.5 ਕਰੋੜ ਆਉਣਾ ਕਿਹਨੂੰ ਆ? ਮੇਸ ਰਾਸ਼ੀ ਤੇ ਕੁੰਭ ਰਾਸ਼ੀ ਦਾ ਬੰਦਾ ਹੋਊਗਾ ਜਿਹਨੂੰ ਆਊਗਾ।
ਪੱਕੀ ਗੱਲ ਹੈ ਜੀ।
ਵੀਰੇ ਜੋਗ ਦੱਸਦਾ, ਭਵਿੱਖਬਾਣੀ ਪਹਿਲਾਂ ਵੀ ਸੱਚ ਹੋਈ ਆ, ਕੁੰਭ ਰਾਸ਼ੀ ਗਿਆ ਲਖਵਿੰਦਰ ਤੇਰੀ ਵੀਡੀਓ 'ਚ ਵੀ।
ਹਾਂਜੀ,
ਜੇ ਕਿਸੇ ਨੂੰ ਨਹੀਂ ਯਕੀਨ ਆ, ਮੇਰਾ ਇੰਟਰਵਿਊ ਵੀ ਹੋਣਾ ਉਹ ਬੰਦੇ ਨਾਲ। ਦੂਜਾ ਨੰਬਰ ਜੇ ਕੋਈ ਨੌਲੇਜ ਰੱਖਦਾ ਗਵਰਨਮੈਂਟ ਦੀ ਸਾਈਟ ਤੇ ਜਾ ਕੇ ਚੈੱਕ ਕਰ ਸਕਦਾ ਵੀ ਕੀ ਨਾਮ ਤੇ ਹੋਇਆ ਹੋਇਆ ਭਰਿਆ ਹੋਇਆ ਫਾਰਮ।
ਚੈੱਕ ਹੋ ਜਾਂਦਾ ਜੀ।
ਸਾਰਦ ਅਗਰਵਾਲ ਜਮਨਾ ਨਗਰ ਦਾ ਰਹਿਣ ਵਾਲਾ, 1300-1300 ਦੇ ਦੋ ਕੰਬੋ ਪੈਕ ਪਾਏ ਸੀ ਉਹ ਬੰਦੇ ਨੇ ਮੇਰੀ ਵੀਡੀਓ ਦੇਖ ਕੇ, ਤੇ 1.5 ਕਰੋੜ ਦਾ ਫਸਟ ਪ੍ਰਾਈਜ਼ ਲੱਗਿਆ। 3 ਤਰੀਕ ਦੀ ਲਾਟਰੀ 200 ਰੁਪਏ ਵਾਲੀ ਚ।
ਲਓ ਜੀ, ਮੇਸ਼ ਰਾਸ਼ੀ ਤਾਂ ਮੇਰੀ ਵੀ ਬਣਦੀ ਹੈ, ਮੈਨੂੰ ਲੱਗਦਾ ਮੈਨੂੰ ਵੀ ਪਾ ਲੈਣੀ।
ਮੇਰੀ ਵੀ ਮੇਸ ਆ ਵੀਰੇ, ਤੇਰਾ ਮੈਂ ਨਾਮਾ ਰਾਸ਼ੀ ਹੈ, ਲਖਵਿੰਦਰ ਮੇਰਾ ਨਾਮ ਆ, ਲਖਵਿੰਦਰ ਤੇਰਾ ਨਾਮ ਆ।
ਲਓ ਵੀ ਮੇਰਾ ਵੀ ਟਿਕਟ ਪਾਉਣਾ ਬਣਦਾ।
ਹਾਂਜੀ,
ਤੇ ਇਹ ਆ ਗਿਆ ਜੀ ਪੂਜਾ ਬੰਪਰ, ਇਹ ਕਦੋਂ ਨਿਕਲਣਾ ਜੀ?
ਇਹ ਨਿਕਲਿਆ 12/10 ਨੂੰ।
12/10 ਨੂੰ ਨਿਕਲਣਾ, 2.5-2.5 ਕਰੋੜ ਦੇ ਦੋ ਨਾਮ।
ਦੇ ਦੋ ਨਾਮ ਗਰੰਟਡ ਪਬਲਿਕ ਨੂੰ, ਤੇ ਸੈਕੰਡ ਪ੍ਰਾਈਜ਼ 10 ਲੱਖ ਹੈ, ਥਰਡ ਪ੍ਰਾਈਜ਼ 5 ਲੱਖ ਹੈ ਇਹਦਾ, ਤੇ ਹੋਰ ਵੀ ਹਜ਼ਾਰਾਂ ਚ ਅਨੇਕਾਂ ਦਿਲ ਖਿੱਚਵੇਂ ਨਾਮ ਨੇ ਇਹਦੇ।
ਕਿਆ ਬਾਤ ਹੈ ਜੀ।
ਹਾਂਜੀ, ਤੇ ਹੋਰ ਇਸ ਤੋਂ ਬਾਅਦ ਦੇ ਵਿੱਚ ਵੀਰੇ ਆ ਜਾਣਾ ਫਿਰ ਨਾਲ ਹੀ ਪੰਜਾਬ ਸਰਕਾਰ ਦਾ, ਜਿਹਦੀ ਦਿਲੋਂ 1 ਸਾਲ ਤੋਂ ਉਮੀਦ ਹੁੰਦੀ ਆ ਲੋਕਾਂ ਨੂੰ ਇਹਦੀ, ਇਹ ਹੈਗਾ ਪੰਜਾਬ ਸਰਕਾਰ ਦਾ ਦੀਵਾਲੀ ਬੰਪਰ।
ਹਾਂਜੀ ਹਾਂਜੀ,
ਤੇ 3-3 ਕਰੋੜ ਦੇ ਫਸਟ ਪ੍ਰਾਈਜ਼ ਨੇ, ਜਾਣੀ ਫਸਟ ਪ੍ਰਾਈਜ਼ 6 ਕਰੋੜ ਰੁਪਏ ਦਾ ਵੀਰੇ।
3-3 ਕਰੋੜ ਦੇ ਦੋ ਨਾਮ,
ਹਾਂਜੀ, 6 ਕਰੋੜ ਟੋਟਲ ਹੋ ਗਿਆ A ਤੇ B ਦੇ ਵਿੱਚ।
ਕਿਆ ਬਾਤ ਹੈ।
ਇਹ ਨਹੀਂ ਹੈਗਾ ਇੱਕ ਬੰਦੇ ਨੂੰ ਵੀ 6 ਕਰੋੜ ਮਿਲ ਸਕਦਾ ਜੇ ਦੋ ਟਿਕਟਾਂ A ਤੇ B ਦੀਆਂ ਪਾਈਆਂ ਹੋਈਆਂ ਨੇ।
ਅੱਛਾ ਜੀ,
ਹਾਂਜੀ, ਹੁਣ ਕਈ ਵੀਰ ਇਹ ਵੀਡੀਓ ਦੇ ਵਿੱਚ ਹੀ ਦੇਖਦੇ ਹੋਣਗੇ, ਸੋਚਦੇ ਹੋਣਗੇ ਵੀ ਫਸਟ ਪ੍ਰਾਈਜ਼ 3-3 ਕਰੋੜ ਨਿਕਲ ਗਿਆ।
ਵੀ ਸੈਕੰਡ 10 ਲੱਖ ਹੋ, 5 ਲੱਖ ਹੋ, ਨਹੀਂ। ਪਰ ਇਸ ਵਾਰ ਸਰਕਾਰ ਨੇ ਹੋਰ ਵੀ ਵੱਡਾ ਧਮਾਕਾ ਕਰਿਆ ਹੋਇਆ, ਜਿਹੜਾ ਕਰੋੜਪਤੀ ਆ ਸੈਕੰਡ ਪ੍ਰਾਈਜ਼ ਆ, ਉਹ ਵੀ ਕਰੋੜਪਤੀ ਬਣੂਗਾ, ਕਿਉਂਕਿ ਸੈਕੰਡ ਪ੍ਰਾਈਜ਼ ਵੀ ਕਰੋੜ ਕਰੋੜ ਦੇ ਦੋ ਨੇ।
ਕੀ ਬਾਤ ਹੈ।
ਦੂਜਾ ਇਨਾਮ ਕਰੋੜ ਕਰੋੜ ਦੇ ਦੋ।
ਅੱਛਾ ਜੀ।
ਪਹਿਲੇ 3-3 ਕਰੋੜ ਦੇ ਦੋ, 4 ਕਰੋੜਪਤੀ ਦੀਵਾਲੀ ਬੰਪਰ ਚੋਂ ਬਣਨੇ ਨੇ, ਦੋ ਬਣਨੇ ਨੇ ਪੂਜਾ ਬੰਪਰ, ਯਾਨੀ ਦੀਵਾਲੀ ਦੇ ਸੀਜ਼ਨ 'ਚ 6 ਕਰੋੜਪਤੀ। ਤੇ ਪੰਡਤ ਲਾਟਰੀ ਏਜੰਸੀ ਇਹ ਵਾਅਦਾ ਕਰਦੀ ਹੈ ਤੁਹਾਡੇ ਨਾਲ, ਤੁਸੀਂ ਵੀਡੀਓ ਰਿਕਾਰਡ ਕਰ ਲਓ, ਮੇਸ਼ ਤੇ ਕੁੰਭ ਰਾਸ਼ੀ ਦੇ ਬੰਦੇ ਨੂੰ ਇਨਾਮ ਲੱਗੂਗਾ ਇਹ।
ਪੂਰਾ ਦਾਅਵਾ ਕਰਦੇ
ਦਾਅਵਾ ਕਰਤਾ ਵੀਰੇ, ਤੁਹਾਡੇ ਕੈਮਰੇ ਅੱਗੇ ਕਰ ਰਿਹਾ, ਮੈਂ ਕਿਹੜਾ ਵੈਸੇ ਗੱਲ ਕਰ ਰਿਹਾ। ਜੋ ਕਰਿਆ ਹੁਣ ਤੱਕ ਪੂਰਾ ਕਰਿਆ। ਮੈਂ ਦੇਖੋ ਕੋਈ ਰੱਬ ਨਹੀਂ, ਪਰਮਾਤਮਾ ਮੇਰੀ ਬੋਲ ਦੀ ਲਾਜ ਰੱਖ ਲੈਂਦਾ। ਜਿਹੜਾ ਥਰਡ ਪ੍ਰਾਈਜ਼ ਆ, ਉਹ ਵੀ 50-50 ਲੱਖ ਦੇ ਦੋ ਨੇ।
ਕੀ ਬਾਤ ਹੈ ਜੀ।
ਪੰਜਾਬ ਸਰਕਾਰ ਦੇ ਦੀਵਾਲੀ ਬੰਪਰ 'ਚ ਇਸ ਵਾਰ।
ਲਓ ਜੀ, ਤੀਜੇ ਇਨਾਮ 'ਚ ਵੀ ਦੋ ਬੰਦੇ ਅੱਧੇ ਅੱਧੇ ਕਰੋੜਪਤੀ ਬਣਨਗੇ।
ਹਾਂਜੀ, ਹੁਣ ਤੁਸੀਂ ਐ ਲਾ ਲਓ ਹਿਸਾਬ ਵੀ ਮਿੱਤਰੋ, ਇੰਨੀ ਕਿਸਮਤ ਤੁਹਾਡੀ ਹੋਣੀ ਆ ਵੀ ਇੱਕ ਅੱਧਾ ਪੇਚਾ ਤਾਂ ਫਸੂਗਾ ਹੀ।
ਫਸੂਗਾ ਹੀ।
ਠੀਕ ਹੈ, ਤੇ ਇਹਦੇ ਵਿੱਚ ਤੁਹਾਨੂੰ ਦੀਵਾਲੀ ਬੰਪਰ ਦੀ ਪੂਰੀ ਡਿਟੇਲ ਦੱਸਦਾ ਲਖਵਿੰਦਰ ਵੀਰੇ। ਉਸ ਤੋਂ ਬਾਅਦ ਚੌਥਾ ਇਨਾਮ ਆ ਜਿਹੜਾ 2000 ਬੰਦੇ ਨੂੰ 9-9000 ਰੁਪਿਆ।
ਅੱਛਾ ਜੀ।
ਠੀਕ ਹੈ, ਯਾਨੀ ਕਿ ਇੰਨੇ ਇਨਾਮ ਲੱਗਣੇ ਨੇ, ਟਿਕਟ ਕਿਸੇ ਦੀ ਵੀ ਖਾਲੀ ਜਾਊਗੀ। ਤੇ ਪੰਜਵਾਂ ਇਨਾਮ 2000 ਬੰਦੇ ਨੂੰ 8-8000, ਛੇਵਾਂ ਇਨਾਮ 2000 ਬੰਦੇ ਨੂੰ 7-7000, ਥਰਡ ਪ੍ਰਾਈਜ਼ 2000 ਬੰਦੇ ਨੂੰ 5-5000, ਤੇ ਜਿਹੜਾ ਆਪਾਂ ਲਾਸਟ ਪ੍ਰਾਈਜ਼ ਕਹਿ ਦਿੰਦੇ ਆ, ਉਹ 40,000 ਬੰਦੇ ਨੂੰ 25-2500 ਰੁਪਏ ਦਾ ਇਨਾਮ ਆ ਦੀਵਾਲੀ ਪੂਜਾ ਬੰਪਰ ਦੇ ਵਿੱਚ, ਜੋ ਪੰਜਾਬ ਸਰਕਾਰ ਦਾ, ਤੇ 9/11 ਨੂੰ ਉਹਦਾ ਡਰਾਅ ਖੁੱਲਣ ਜਾ ਰਿਹਾ।
ਕੀ ਬਾਤ ਹੈ ਜੀ। 9/11 ਨੂੰ ਦੀਵਾਲੀ ਬੰਪਰ ਨਿਕਲਣਾ
ਤੇ 12/10 ਨੂੰ ਪੂਜਾ ਬੰਪਰ ਨਿਕਲਣਾ।
ਪੂਜਾ ਬੰਪਰ ਨਿਕਲਣਾ।
ਦੇਖੋ, ਇਹ ਵੱਡੇ ਕਰੋੜਪਤੀ, ਜਾਣੀ ਐ ਲਾ ਲਓ ਪੰਜਾਬ ਦੇ ਹਰ ਇੱਕ ਕੋਨੇ 'ਚ ਕਰੋੜਪਤੀ ਬਣ ਜਾਣਾ ਇਸ ਵਾਰ। 1/10 ਨੂੰ 10ਵੇਂ ਮਹੀਨੇ ਸਟਾਰਟਿੰਗ ਨੂੰ, ਜੋ ਪਿਛਲੀ ਵਾਰ 3 ਤਰੀਕ ਨੂੰ ਕੁੰਭ ਰਾਸ਼ੀ ਨੂੰ ਇਨਾਮ ਲੱਗੇ 1.5 ਕਰੋੜ, ਸਾਰ ਦੱਗਲਵਾਰ ਜਮਨਾ ਨਗਰ ਦਾ ਰਹਿਣ ਵਾਲਾ ਬੰਦਾ, ਉਹਨੂੰ ਲੱਗਿਆ ਸੀ। ਤੇ ਇਸ ਵਾਰ ਇਹ 1 ਤਰੀਕ ਨੂੰ ਖੁੱਲ ਰਹੀ ਹੈ ਲਾਟਰੀ, 200 ਰੁਪਏ ਦੀ ਟਿਕਟ ਹੈ, 1.5 ਕਰੋੜ ਦਾ ਫਸਟ ਹੈ। ਇਸ ਵਾਰ ਫਿਰ ਕੁੰਭ ਨੂੰ ਜਾਊਗਾ।
ਕੁੰਭ ਨੂੰ ਜਾਊਗੇ।
ਫਿਰ ਕੁੰਭ ਨੂੰ ਜਾਊ, ਤੁਹਾਨੂੰ ਕਹਿਤਾ ਮੈਂ।
ਲਓ ਜੀ, ਕੁੰਭ ਰਾਸ਼ੀ ਵਾਲੇ ਹੋ ਜਾਓ ਅਲਰਟ, 200 ਦੀ ਟਿਕਟ ਹੈ।
ਗੱਗਾ, ਸੱਸਾ, ਦੱਦਾ ਕੁੰਭ ਰਾਸ਼ੀ 'ਚ, ਮੇਸ 'ਚ ਲੱਲਾ, ਚੱਚਾ, ਆੜਾ, ਇਹ ਨਾਮ ਆਉਂਦੇ ਨੇ ਅਕਸਰ। ਇਹ ਨਾਮਾਂ ਵਾਲੇ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਕੋਲ ਪਹੁੰਚ ਜਾਓ।
ਠੀਕ ਹੈ ਜੀ, ਆਹ ਨਾਮ ਧਿਆਨ ਨਾਲ ਸੁਣ ਲਓ ਵੀ ਆਹ ਨਾਮ ਹਨਾ ਵੀ, ਕਿਉਂਕਿ ਇਹ ਫਾਇਦਾ ਹੈ ਪੰਡਤ ਜੀ, ਕਿਉਂਕਿ ਜਿਹੜੀ ਗੱਲ ਦੱਸਦੇ ਆ ਨਾ।
ਇਹ ਕਰੋੜਪਤੀ ਬਣਨਾ। ਇਹਦੇ ਵਿੱਚ ਇੱਕ ਗੱਲ ਹੋਰ ਕਲੀਅਰ ਕਰ ਦੇਣਾ ਮੈਂ, ਜਿਹੜਾ ਮੇਸ ਤੇ ਕੁੰਭ ਰਾਸ਼ੀ ਦਾ ਇੱਕ ਅਸੀਂ ਇਹਦਾ ਯੋਗ ਹੋਰ ਬਣਾਇਆ ਵੀਰੇ, ਪਰਮਾਤਮਾ ਕੋਲ ਹਵਨ ਜੱਗ ਵੀ ਕਰਿਆ ਵੀ ਸਾਡੀ ਲਾਜ ਰੱਖੀਂ ਜੋ ਅਸੀਂ ਕਰਨ ਜਾ ਰਹੇ ਹਾਂ। ਠੀਕ ਹੈ, ਸਾਨੂੰ ਜੋ ਲੱਗਿਆ ਇਹਦੇ ਵਿੱਚ 1799 ਰੁਪਏ ਵਾਲਾ ਕੰਬੋ ਪੈਕ ਸੂਟ ਕਰ ਰਿਹਾ।
1799 ਰੁਪਏ ਦਾ ਕੰਬੋ।
ਯਾਨੀ ਜਿਹੜੇ ਬੰਦੇ ਦੀ ਜੇਬ ਇਜਾਜ਼ਤ ਦਿੰਦੀ ਆ, ਉਹ 1799 ਵਾਲਾ ਕੰਬੋ ਪੈਕ ਪਾ ਲਓ। ਪਾਉਣ ਨੂੰ ਤਾਂ ਚਾਹੇ ਇੱਕ ਟਿਕਟ ਪਾ ਜਾਓ ਮੇਰੇ ਕੋਲ 200 ਵਾਲੀ।
ਠੀਕ ਹੈ ਜੀ।
ਕੋਈ ਚੱਕਰ ਨਹੀਂ, ਚਾਹੇ 500 ਵਾਲੀ ਸਿੰਗਲ ਪਾ ਲਓ, ਪਰ 1799 ਰੁਪਏ ਵਾਲਾ ਕੰਬੋ ਪੈਕ ਪਾਓ ਵੀਰੇ, ਜਿਹਦੇ ਵਿੱਚ ਇੱਕ ਟਿਕਟ ਤੁਹਾਨੂੰ A series, ਇੱਕ B series, ਦੋ ਦੀਵਾਲੀ ਬੰਪਰ ਮਿਲਣੇ ਨੇ। ਯਾਨੀ ਕਿ ਜੇਕਰ ਦੋ ਟਿਕਟਾਂ ਤੁਹਾਡੇ ਕੋਲ ਦੀਵਾਲੀ ਬੰਪਰ ਦੀ A B ਨੇ, ਤਾਂ ਜਿਹੜਾ ਫਸਟ ਪ੍ਰਾਈਜ਼ 6 ਕਰੋੜ ਆ, ਦੋਨੋਂ ਇਨਾਮ ਵੀ ਆਉਣ ਦੇ ਤੁਹਾਨੂੰ ਚਾਂਸ ਨੇ।
ਜੀ।
ਪਹਿਲਾ 3 ਕਰੋੜ ਦਾ, ਦੂਜਾ ਸੈਕੰਡ ਵੀ ਆ ਸਕਦਾ ਦੋ ਟਿਕਟਾਂ 'ਚ।
ਤੇ ਤੀਜੀ ਗੱਲ, ਦੂਜੀ ਫਿਰ ਇੱਕ ਇਹਦੇ ਵਿੱਚ ਦਵਾਂਗੇ ਅਸੀਂ ਪੂਜਾ ਬੰਪਰ। ਠੀਕ ਹੈ ਜੀ, ਤਿੰਨ ਹੋ ਗਈਆਂ ਜੀ 5-500 ਵਾਲੀਆਂ, ਇੱਕ ਦਵਾਂਗੇ 200 ਵਾਲੀ ਟਿਕਟ।
ਅੱਛਾ ਜੀ।
ਠੀਕ ਹੈ ਜੀ, 1700 ਦੀਆਂ ਟਿਕਟਾਂ ਹੋ ਗਈਆਂ।
ਜੀ।
ਜੇ ਇਹਨਾਂ ਵੀਰਾਂ ਨੇ ਘਰ ਮੰਗਵਾਉਣੀਆਂ ਨੇ, ਨਹੀਂ ਆ ਸਕਦੇ, ਬਾਈ ਪੋਸਟ ਰਜਿਸਟਰੀ ਹੋ ਕੇ ਜਾਊਗੀ, 1799 ਰੁਪਏ ਦੇ ਵਿੱਚ ਟਿਕਟ ਇਹਨਾਂ ਦੇ ਘਰੇ ਪਹੁੰਚ ਜਾਣਗੀ।
ਠੀਕ ਹੈ ਜੀ।
ਠੀਕ ਹੈ, ਜੇਕਰ ਵੀਰ ਉਰੇ ਆ ਕੇ ਪਾਉਂਦੇ ਨੇ ਤਾਂ 1799 ਚ ਤਿੰਨ ਟਿਕਟਾਂ ਏ, ਇੱਕ ਨਾਲ 15 ਲੱਖ ਰੁਪਏ ਵਾਲੀ ਟਿਕਟ ਅਸੀਂ ਨਾਲ ਦੇ ਦੇਣੀ ਹੈ। ਜੋ ਕੋਰੀਅਰ ਦਾ ਖਰਚਾ, ਕੋਈ ਕੋਰੀਅਰ ਬੰਦਾ ਆਊਗਾ ਵੱਧ ਜਾਣਾ, ਉਹਦੀ ਜਗ੍ਹਾ ਤੇ 15 ਲੱਖ ਵਾਲੀ ਟਿਕਟ ਅਸੀਂ ਨਾਲ ਐਡ ਕਰ ਦਿੰਦੇ ਹਾਂ ਕਸਟਮਰ ਨੂੰ।
ਜੀ।
ਯਾਨੀ 1799 ਖਰਚੇ ਜਿਹੜੇ ਵੀਰ ਦੀ ਜੇਬ ਆਜ਼ਾਦ ਦਿੰਦੀ ਆ। ਦੇਖੋ, ਆਪਾਂ 700 ਚਲਾਉਣੇ ਆ, 1000 1500 ਐ ਪਤਾ ਲੱਗਦਾ ਵੀ 2 ਮਿੰਟ ਚ ਗਿਆ, ਤੜਕੇ ਕੂੜਾ ਇਕੱਠਾ ਕਰਦੇ ਕਰਦੇ ਕਿ ਨਹੀਂ, ਪ੍ਰਦੂਸ਼ਣ ਫੈਲਦਾ।
ਜੀ। ਹੂੰ ਹੂੰ
ਮੇਰੀ ਬੇਨਤੀ ਆ ਵੀ ਪਟਾਕੇ ਨਾ ਚਲਾਓ ਇਸ ਵਾਰ, ਇੱਕ ਇੱਕ ਰੁੱਖ ਲਾ ਦਿਓ। 1799 ਰੁਪਏ ਪੰਡਤ ਕੋਲ ਖਰਚੋ, ਤੁਹਾਡੀ ਲਾਈਫ ਚੇਂਜ ਹੋ ਸਕਦੀ ਹੈ ਚਾਰੇ ਪਾਸੋਂ।
ਕਿਸਮਤ ਹੈ ਜੀ।
ਲਾਈਫ ਕਿੱਦਾਂ ਚੇਂਜ ਹੋ ਸਕਦੀ ਹੈ? 1799 ਲਾ ਕੇ ਪੈਸੇ ਆ ਸਕਦੇ ਨੇ, ਇੱਕ ਇੱਕ ਰੁੱਖ ਲਾ ਕੇ ਪ੍ਰਦੂਸ਼ਣ ਰਹਿਤ ਹੋ ਸਕਦਾ, ਆਪਣੀ ਜ਼ਿੰਦਗੀ ਬਚ ਸਕਦੀ ਆ, ਪਾਣੀ ਜਿਹੜੇ ਹੇਠਾਂ ਕਹਿੰਦੇ ਉੱਪਰ ਆ ਸਕਦਾ। ਰੁੱਖ ਲਾ ਕੇ ਪਾਲੋ, ਪਰ ਲਾ ਕੇ ਛੱਡਣਾ ਨਹੀਂ।
ਜੀ ਜੀ।
ਦੀਵਾਲੀ ਦੇ ਸਵਾਰੇ ਕੰਮ ਕਰੋ। Pandit Lottery Agency ਨਾਲ ਰਲ ਕੇ ਦੇਖੋ, ਟਿਕਟ ਹਰ ਇੱਕ ਬੰਦਾ ਪਾਉਂਦਾ ਦੀਵਾਲੀ ਦੀ, ਕੋਈ ਕਿਤੇ ਪਾਉਂਦਾ, ਕੋਈ ਕਿਤੇ ਪਾਉਂਦਾ। ਅੱਕੇ ਪਏ ਨੇ, ਥੱਕੇ ਪਏ ਨੇ ਕੋ ਕੋਲਾਂ, ਬਾਈ 20 ਸਾਲ ਹੋ ਗਏ 100 ਰੁਪਏ ਨਹੀਂ ਲੱਗਿਆ, ਬਾਈ 15 ਸਾਲ ਹੋ ਗਏ। ਵੀਰੋ, ਟਿਕਟ ਤਾਂ ਪਾਉਣੀ ਆ ਨਾ। ਜਿਵੇਂ ਆਪਣੇ ਬਾਦਲ ਸਾਹਿਬ ਕਹਿੰਦੇ, ਇੱਕ ਮੌਕਾ, ਇੱਕ ਮੌਕਾ ਪੰਡਤ ਨੂੰ ਦੇ ਕੇ ਦੇਖੋ ਨਾ, ਲਾਈਫ ਚੇਂਜ ਹੋ ਜਾਊ।
ਸਹੀ ਹੈ ਜੀ।
ਜੇ ਨਹੀਂ ਨਾਮ ਲੱਗੂਗਾ, ਲਾਈਨ 'ਚ ਤਾਂ ਲੱਗ ਜਾਣਗੇ ਨਾ, ਮੇਰੇ ਕੋਲ ਵਾਰੀ ਆਊਗੀ, ਫੋਟੋ ਇੱਥੇ ਲੱਗੂ ਵੱਡੀ, ਤੇਰੇ ਚੈਨਲ ਤੇ ਲੈਣੀ ਇੰਟਰਵਿਊ, ਫਿਰ ਜਿਹੜਾ ਕਰੋੜਪਤੀ ਬਣੂਗਾ।
ਜੀ। ਠੀਕ ਹੈ,
ਇਹ ਹੁਣ ਵਾਅਦਾ ਕਰ ਅਗਲੇ ਨਾਲ ਵੀਰੇ।
ਠੀਕ ਹੈ ਜੀ। ਠੀਕ ਹੈ।
ਆਹ ਟਿਕਟ ਸਿਰਫ 10,000 ਹੀ ਛਪੀ ਆ, 10,000 ਟਿਕਟ ਦੀ ਕਾਪੀ ਛਪੀ ਆ, ਨਾ ਇੱਕ ਛਪਣੀ ਔਰ ਨਾ ਛਪੀ ਆ।
ਸਿਰਫ 10,000,
ਸਕੀਮ ਗਵਰਨਮੈਂਟ ਦੀ 10,000 ਟਿਕਟ ਹੈ, 10,000 ਬੰਦਾ ਲਾ ਲਓ, ਮੈਂਬਰ ਲਾ ਲਓ ਚਾਹੇ, ਉਹਦੇ ਵਿੱਚੋਂ 5 ਲੱਖਪਤੀ ਬਣਨ ਜਾ ਰਹੇ ਨੇ ਮੇਰੇ।
5 ਲੱਖ ਪਤੀ,
ਹਾਂਜੀ, ਫਸਟ ਪ੍ਰਾਈਜ਼ ਦੋ 50-50 ਲੱਖ ਦੇ, ਸੈਕੰਡ ਪ੍ਰਾਈਜ਼ 10 ਲੱਖ ਦਾ ਤੇ ਥਰਡ ਦੋ 5-5 ਲੱਖ ਦੇ। 5 ਲੱਖਪਤੀ, 650 ਬੰਦੇ 1000 ਪਤੀ, ਟੋਟਲ 655 ਬੰਦੇ ਨਾਮ ਮਿਲਣਾ 10,000 ਬੰਦੇ ਚੋਂ।
10,000 ਬੰਦੇ ਦੇ ਵਿੱਚੋਂ ਨਾਮ ਨਿਕਲਣਾ ਜੀ, ਸਿਰਫ 10,000 ਬੰਦੇ ਦੇ ਵਿੱਚੋਂ ਨਾਮ ਨਿਕਲਦਾ ਤੇ 655 ਬੰਦੇ ਨੂੰ ਤਾਂ ਨਾਮ ਹੀ ਨਿਕਲ ਜਾਣਾ।
ਦੇਖ ਟਿਕਟ, ਜਾਣੀ 655 ਬੰਦੇ ਨਾਮੀ ਬਣਨਗੇ। ਟਿਕਟ 5000 ਦੀ ਆ, ਮੌਕੇ ਤੇ ਮਿਲਣੀ ਨਹੀਂ, ਆਹੀ ਟਿਕਟਾਂ ਨੇ, ਕਿਉਂਕਿ ਟਿਕਟ ਹੀ 10,000 ਕਿਸੇ ਦੇ ਹਿੱਸੇ 20 ਆਈਆਂ ਨੇ ਸੇਲਰ ਦੇ, ਕਿਸੇ ਸੇਲਰ ਦੇ 50, ਕਿਸੇ ਦੇ 100, ਬਸ ਉਹੀ ਟਿਕਟਾਂ ਨੇ ਜਿਹੜੀਆਂ ਹੈਗੀਆਂ, ਜੋ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ, ਇਹ ਤਾਂ ਮੇਲਾ ਲੁੱਟ ਲਓ ਵਾਲਾ ਕੰਮ ਹੈ ਜੀ, ਲੁੱਟ ਲਿਆ ਲੁੱਟ ਲਿਆ, ਨਹੀਂ ਤਾਂ ਰਹਿ ਗਿਆ।
ਇੱਕ ਆ ਗਿਆ ਆਹ ਵਾਲਾ, ਇਹ 26/10 ਦਾ ਡਰਾਅ ਆ।
ਹਾਂਜੀ, 26/10 ਦਾ।
ਇਹ ਸਿਰਫ 20,000 ਟਿਕਟ ਛਪੀ ਆ।
ਅੱਛਾ, 20,000 ਟਿਕਟ ਛਪੀ ਹੈ।
20,000 ਟਿਕਟ ਦੇ ਵਿੱਚ ਨਹੀਂ 20,000 ਬੰਦੇ ਤਿੰਨ ਤਾਂ ਲੱਖਪਤੀ ਬਣਨਗੇ। ਪਹਿਲਾ 50 ਲੱਖ ਦਾ, ਸੈਕੰਡ ਦੋ 10-10 ਲੱਖ ਦੇ ਤੇ ਫਿਰ 1000 ਰੁਪਏ ਦੇ, ਟੋਟਲ 12, 13, 14, 15, 16, 1603 ਬੰਦਿਆਂ ਨੂੰ ਇਨਾਮ ਮਿਲਣਗੇ 20,000 ਬੰਦੇ ਚੋਂ।
20,000 ਬੰਦੇ ਦੇ ਵਿੱਚੋਂ, ਸਿਰਫ 20,000 ਬੰਦੇ ਦੇ ਵਿੱਚੋਂ ਨਾਮ ਨਿਕਲਣੇ ਜੀ। ਪਹਿਲਾ ਨਾਮ 50 ਲੱਖ ਦਾ।
ਤੇ ਉਸ ਤੋਂ ਬਾਅਦ ਦੇ ਵਿੱਚ 16/11 ਡਰਾਅ ਖੁੱਲਣ ਜਾ ਰਿਹਾ, ਟਿਕਟ ਇਹ ਵੀ 20,000 ਛਪੀ ਆ।
ਅੱਛਾ, 20,000 ਹੀ ਛਪੀ ਹੈ,
ਇਹਦਾ ਨਾਮ ਹੈਗਾ 20 ਲੱਖ ਦਾ ਫਸਟ, ਸੈਕੰਡ ਹੈਗਾ ਇਹਦੇ ਵਿੱਚ 10 ਲੱਖ ਦਾ, ਥਰਡ 5 ਲੱਖ ਦਾ, 3 ਲੱਖਪਤੀ ਬਣਨੇ 20,000 ਬੰਦੇ ਚੋਂ।
20 ਲੱਖ ਦਾ। ਹੂੰ
ਤੇ ਟੋਟਲ ਲਾਈ ਆਪਾਂ 1403 ਬੰਦਿਆਂ ਦਾ ਨਾਮ ਮਿਲਣਾ ਇਹ 'ਚ 20,000 ਚੋਂ ਟਿਕਟ ਦੀ ਕੀਮਤ 1000 ਰੁਪਿਆ।
1000 ਰੁਪਏ ਟਿਕਟ ਦੀ ਕੀਮਤ ਹੈ, 20,000 ਟਿਕਟ ਹੀ ਛਪਣੀ ਹੈ।
ਹਾਂਜੀ, ਤੇ ਹੁਣ ਇੱਥੇ ਇੱਕ ਗੱਲ ਧਮਾਕਾ ਹੋਰ ਕਰਦਾ ਮੈਂ, ਕਈਆਂ ਵੀਰਾਂ ਕੋਲ ਗੁੰਜਾਇਸ਼ ਹੁੰਦੀ ਆ ਪੈਸੇ ਖਰਚਣ ਦੀ। ਟੋਟਲ ਜੇ ਸਾਰੀਆਂ ਟਿਕਟਾਂ ਪਾਉਂਦੇ ਨੇ ਵਿੱਚ ਹੀ 5000, 2000, 1000, Diwali bumper, Puja bumper, monthly ਸੰਥਲੀ ਸਭ 9200 ਰੁਪਏ ਚ ਟਿਕਟਾਂ ਦੇ ਦੂ। ਡਿਲੀਵਰੀ ਖਰਚਾ ਫ੍ਰੀ ਆ, ਉਰੇ ਆ ਕੇ ਵੀ 9200 ਦੀ ਪਾ ਸਕਦੇ।
9200 ਦਾ ਵੱਡਾ ਕੰਬੋ ਬਣਾਤਾ।
ਹੋਰ ਸਾਡਾ ਵੀਰੇ 9200 ਰੁਪਏ ਦੀ ਟਿਕਟ ਜਿਹੜਾ ਘਰੇ ਫੜਾਊ ਉਹਨੂੰ ਡਿਲੀਵਰੀ ਖਰਚਾ ਫ੍ਰੀ, ਉਹਦਾ ਇਹ ਫਾਇਦਾ। ਜਿਹੜਾ ਉਰੇ ਆ ਕੇ 9200 ਦੀ ਆਪਾਂ ਉਹ 100 ਘੱਟ ਦੇ ਜੇ 9100 ਚ ਦੇ ਦਾਂਗੇ।
ਠੀਕ ਹੈ, ਉਹਦੇ ਚ ਕੰਬੋ ਸਾਰਾ ਹੀ ਆ ਜਾਊਗਾ।
ਦੀਵਾਲੀ ਗਿਫਟ 100 ਰੁਪਏ ਮੇਰੇ ਕੰਨੇ ਸਾਰਾ ਹੀ ਆ ਜਾਊਗਾ, ਯਾਨੀ 100 ਰੁਪਏ ਤੁਹਾਨੂੰ ਤੇਲ ਖਰਚਾ ਦੇ ਦਾਂਗੇ, 9100 ਦੇ ਜਿਓ ਭਾਈ।
ਹੂੰ ਹੂੰ
ਠੀਕ ਹੈ, ਜਿਹਨੇ ਘਰੇ ਮੰਗਾਉਣੀ ਆ 9200 ਚ ਫ੍ਰੀ ਕਰ ਦਾਂਗੇ।
ਉਹਨੂੰ ਵੀ 9200 ਚ ਪਹੁੰਚਦੀ ਹੋ ਜੂ, ਖਰਚਾ ਕੋਈ ਨਹੀਂ ਪੈਣਾ।
ਹਾਂਜੀ, ਜਿਹੜਾ ਉਰੇ ਆਊਗਾ ਤੇਲ ਫੂਕ ਕੇ ਉਹਨੂੰ 100 ਰੁਪਏ ਲੈਸ ਆ ਜੇ 9200 ਦੀਆਂ ਪਾਉਂਦਾ। ਤੇ ਇਨਾਮ ਪੰਡ ਲਾਟਰੀ ਏਜੰਸੀ ਕੋਲ ਲੱਗੂਗਾ, ਟੇਬਲ ਤੇ ਹੱਥ ਮਾਰ ਕੇ ਕਹਿਣਾ ਲਖਵਿੰਦਰ ਸਿੰਘ ਤੇਰਾ ਨਾਮ ਵੀ ਲਖਵਿੰਦਰ ਆ, ਮੇਰਾ ਨਾਮ ਵੀ ਲਖਵਿੰਦਰ ਆ, ਦੋਨੇ ਹੋ ਗਏ।
ਪਰ ਬਾਈ ਹਾਂ
ਧਮਾਕੇ ਵੱਡੇ ਹੋਣੇ ਨੇ, ਮੇਸ਼ ਤੇ ਕੁੰਭ ਰਾਸ਼ੀ ਦਾ ਯੋਗ ਬਣਦਾ, ਮਿਸ ਨਾ ਕਰਿਓ। ਪੰਡ ਲਾਟਰੀ ਏਜੰਸੀ ਇੱਕੋ ਇੱਕ ਏਜੰਸੀ ਹੈ ਜੋ ਕਹਿ ਕੇ ਨਾਮ ਲਵਾਉਂਦੀ ਆ, ਕੋਈ ਲਾਟਰੀ ਵਾਲਾ ਚੈਲੰਜ ਨਹੀਂ ਕਰਦਾ ਵੀ ਮੇਰੇ ਕੋਲ ਨਾਮ ਲੱਗੂਗਾ, ਮੈਂ ਕਰਦਾ ਹਾਂ।
ਬਿਲਕੁਲ,
ਬਾਕੀ ਇੱਕ ਵੀਡੀਓ ਮੇਰੇ ਚੈਲੰਜ ਤੇ ਯਾਦ ਆਈ, ਬੰਦੇ ਨੇ ਇੱਕ ਨੇ ਕਿਹਾ, ਕਹਿੰਦਾ ਪੰਡਤ ਦਾਅਵਾ ਕਰਦਾ ਵੀ ਨਾਮ ਲੱਗੂਗਾ, ਆਏ ਆ ਬਾਹ ਤੇ ਕਹੇ ਕਿਸਮਤ ਆ।
ਹਾਂ
ਬਾਈ ਜੀ ਮੇਰੀ ਉਹ ਬੰਦੇ ਨੂੰ ਬੇਨਤੀ ਆ ਵੀ ਦੁਕਾਨ ਦੇ ਅੱਗੇ ਲਿਖਾ ਦੇ ਵੀ ਇੱਥੋਂ ਨਾਮ ਨਹੀਂ ਲੱਗਦਾ, ਕੋਈ ਜਦ ਉਹਨੂੰ ਸੋਚ ਹੀ ਨਹੀਂ ਹੈਗੀ, ਉਹਨਾਂ ਨੂੰ ਉਮੀਦ ਹੀ ਨਹੀਂ।
ਇਹ ਤਾਂ ਉਮੀਦ ਦੇ ਸਿਰ ਤੇ ਹੀ ਕੰਮ ਚੱਲਦਾ ਨਾ।
ਉਮੀਦ ਦੇ ਸਿਰ ਤੇ ਆ ਨਾ। ਹੁਣ ਆਪਾਂ ਗਾਹਕ ਨੂੰ ਕਹੀਏ ਬਾਈ ਸਾਡੇ ਕੋਲ ਤਾਂ ਨਾ ਇਹ ਚੋਂ ਨਾਮ ਨਹੀਂ ਲੱਗਣ, ਟਿਕਟ ਕਿੱਥੋਂ ਪਾਊਗਾ? ਇਸ ਕਰਕੇ ਉਹਨੂੰ ਬੇਨਤੀ ਹੈ ਬਾਈ ਆਪਣੀ ਦੁਕਾਨ ਤੇ ਲਿਖਾ ਦੇ ਇੱਥੋਂ ਨਾਮ ਨਹੀਂ ਲੱਗਦਾ। ਪੰਡਤ ਤਾਂ ਕਹੂਗਾ ਵੀ ਉਰੋਂ ਹੀ ਲੱਗਣਗੇ, ਸਾਰੇ ਹੀ ਉਰੋਂ ਲੱਗਣਗੇ। ਉਹ ਦੱਸ ਸੋਚ ਵੱਡੀ ਆ, ਪ੍ਰਮਾਤਮਾ ਆਪੇ ਲਾਜ ਰੱਖੂ। ਬਾਈ ਤੁਸੀਂ ਇੱਕ ਗੱਲ ਸੁਣੋ, ਤੁਸੀਂ ਸਾਈਕਲ ਦੇ ਪੈਸੇ ਜੋੜਨ ਲੱਗ ਜਾਓ ਨਹੀਂ ਜੁੜਦੇ, ਮੋਟਰਸਾਈਕਲ ਦੇ ਜੋੜਨ ਲੱਗ ਜਾਓ ਸਾਈਕਲ ਜੋਗੇ ਜੁੜ ਜਾਣਗੇ, ਗੱਡੀ ਜੋੜ ਕੇ ਜੋੜਨ ਲੱਗ ਜਾਓ ਮੋਟਰਸਾਈਕਲ ਜੋਗੇ ਜੁੜ ਜਾਣਗੇ, ਜਹਾਜ਼ ਲੈਣ ਲੱਗ ਜਾਓ ਗੱਡੀ ਲੈ ਲਓਗੇ।
ਹੂੰ ਹੂੰ
ਜੇ ਉਦੋਂ ਵੱਡਾ ਵੀ ਤੁਸੀਂ ਸੋਚੋਗੇ ਰਾਕਟ ਲੈਣਾ ਉੱਪਰ ਜਾਣ ਨੂੰ ਮੰਗਲ ਗ੍ਰਹਿ ਤੇ, ਤਾਂ ਜਹਾਜ਼ ਜੋਗੇ ਜੁੜ ਜਾਣਗੇ।
ਹੂੰ
ਯਾਨੀ ਕਿ ਕਹਿਣ ਦਾ ਭਾਵ ਸੋਚ ਵੱਡੀ ਰੱਖੋ ਤਾਂ ਪਰਮਾਤਮਾ ਦਾ ਦਿੱਤਾ ਸੋਚ ਵੱਡੀ ਰੱਖਦੇ ਆ ਭਰਾਵਾ, ਜਿਹਨੇ ਬੋਲਣਾ ਆਪਣੇ ਖਿਲਾਫ ਬੋਲੀ ਜਾਵੇ।
ਨਾਲੇ ਬਈ ਲਾਟਰੀ ਦਾ ਜੇ ਪਾਉਣੀ ਹੈ ਤਾਂ ਬੰਦਾ ਪਾਉਂਦਾ ਵੀ ਉਮੀਦ ਨਾਲ ਹੀ ਹੈ ਨਾ, ਜਿਹਨੇ ਐਂ ਸੋਚ ਲਿਆ ਮੈਨੂੰ ਤਾਂ ਕਾਹਦਾ ਨਿਕਲਣੀ, ਫਿਰ ਉਹ ਪਾਊ ਵੀ ਕੀ।
ਮੇਰੇ ਉਮੀਦ ਨਾਲ। ਹਾਂ, ਤੇ ਇੱਕ ਪਤਾ ਕੀ ਕਹਿੰਦੇ ਅਗਲਾ ਵਿੱਚ ਬੰਦੇ ਗੱਲਾਂ ਕਰਦੇ ਨੇ, ਤਕੜਾ ਬੰਦਾ ਤਾਂ ਕੋਈ ਪਾਉਂਦਾ ਨਹੀਂ। ਬਾਈ ਜੀ ਤਕੜੇ ਨੂੰ ਲੋੜ ਕੀ ਹੈ, ਉਹਦੇ ਕੋਲ ਪਹਿਲੀ ਪੈਸਾ ਬਹੁਤ ਹੈ।
ਇਹ ਤਾਂ ਵੀ ਆਪਣੇ ਵਰਗੇ ਹੀ ਪਾਊ।
ਮੀਡੀਅਮ ਕਲਾਸ ਪਾਉ, ਵਿੱਚ ਤਕੜੇ ਵੀ ਪਾਉਂਦੇ ਨੇ ਜਿਨ੍ਹਾਂ ਨੂੰ ਸ਼ੌਂਕ ਹੈ।
ਹੂੰ
ਉਹ ਇਹ ਸੋਚਦੇ ਨੇ ਵੀ ਚਲੋ ਜੇ ਸਾਡੀ ਨਹੀਂ ਨਿਕਲੀ ਕਿਸੇ ਨੂੰ ਤਾਂ ਨਿਕਲੀ, ਸਾਡਾ ਸਹਿਯੋਗ ਤਾਂ ਪਿਆ ਨਾ, ਕਿਸੇ ਦੀ ਗਰੀਬੀ ਤਾਂ ਚੱਕੀ ਗਈ ਆ।
ਬਿਲਕੁਲ, ਜੇ ਕਿਸੇ ਨੂੰ ਕਰੋੜ ਨਿਕਲਿਆ ਤਾਂ ਉਹਦੇ ਚ 500 ਆਪਣਾ ਯੋਗਦਾਨ ਜਾ ਵੜਿਆ, ਉਹਨੂੰ ਆਪਾਂ ਰਾਲੇ ਬੰਦੇ ਰਲ ਕੇ ਕਰੋੜਪਤੀ ਬਣਾਤਾ।
ਹਾਂਜੀ, ਉਹਦੇ ਇੱਕ ਕਰੋੜਪਤੀ ਬਣਾਤਾ ਤੇ ਕਈ ਘਰਾਂ ਦਾ ਰੁਜ਼ਗਾਰ ਚੱਲ ਰਿਹਾ ਜੇ ਲਾਟਰੀ ਚੱਲ ਰਹੀ ਹੈ। ਹੁਣ ਮੇਰੇ ਕੋਲ ਹੀ ਲਾ ਲਾ ਵੀ ਚਾਰ ਕੁੜੀਆਂ ਕੰਮ ਕਰਦੀਆਂ ਨੇ, ਆਲ ਪੰਜਾਬ 'ਚ ਕਿੰਨੇ ਸਟਾਲ ਨੇ, ਇੱਕ ਦੁਕਾਨ ਤੇ ਪੰਜ ਪੰਜ ਬੰਦੇ ਕੰਮ ਕਰਦੇ, ਕਿੰਨੇ ਘਰਾਂ ਦਾ ਰੁਜ਼ਗਾਰ ਚੱਲ ਰਿਹਾ ਜੀ।
ਬਿਲਕੁਲ।
ਆਪਣੇ ਇੱਕ ਪੈਸੇ ਕਰਨ ਵਾਲੇ ਆਪਾਂ ਲੱਕ ਜਮਾ ਰਹੇ ਹਾਂ, ਫਜ਼ੂਲ ਖਰਚਾ ਛੱਡੋ ਭਰਾਵੋ, ਐਗਤੀ ਪੰਡਤ ਕੋਲ ਆ ਜਾਓ ਜੇਕਰ ਤੁਸੀਂ ਇਨਾਮ ਲੈਣਾ।
ਹੂੰ
ਵਾਰ-ਵਾਰ ਕਹਿ ਰਹੇ ਆ ਲਖਵਿੰਦਰ ਸਾਹਿਬ, ਬਠਿੰਡੇ ਵਾਲਿਆਂ ਦਾ ਖਾਸ ਕਰਕੇ ਆ, ਠੀਕ ਹੈ, ਕਿਉਂਕਿ ਬਠਿੰਡੇ ਪੁੱਚੋ ਮੰਡੀ ਨਾਮ ਲੱਗਿਆ ਜੀ ਮੇਰੇ ਕੋਲੋਂ 15 ਲੱਖ ਦਾ, ਦੂਜੇ ਮਹੀਨੇ 477 368 ਨੰਬਰ ਉੱਪਰ ਫੋਟੋ ਲੱਗੇ, ਸਿੱਧੂ ਮੂਸੇਵਾਲੇ ਨਾਲ ਹੁੰਦਾ ਜੀ ਬਾਈ ਉਹ ਸੰਦੀਪ ਸਿੰਘ।
ਜੀ। ਅੱਛਾ, ਠੀਕ ਹੈ।
ਕਲਾਕਾਰ ਵੀ ਆ ਤੇ ਡਾਕਟਰੀ ਦੁਕਾਨ ਵੀ ਆ, 15 ਲੱਖ ਦਾ ਫਸਟ ਪ੍ਰਾਈਜ਼ ਲੈ ਕੇ ਗਿਆ ਸੀ ਮੇਰੇ ਕੋਲ। ਤੇ ਇਸ ਵਾਰ ਵੀ ਬਠਿੰਡੇ ਵਾਲਿਆਂ ਨੂੰ ਵੀ ਇੱਕ ਦਵਾਂਗੇ ਵਾਅਦਾ। ਬਠਿੰਡੇ ਵਾਲਿਆਂ ਨਾਲ, ਰੌਕੇ ਪਿੰਡ ਦੇ ਚੌਕਾ ਕਿਹੜਾ ਪਿੰਡ ਆ, ਉਹ ਪਿੰਡ ਦੇ ਮੇਰੇ ਕੋਲ ਘੱਟੋ ਘੱਟ 10 ਘਰ ਟਿਕਟਾਂ ਪਾਉਂਦੇ ਨੇ।
ਹਾਂ, ਅੱਛਾ,
ਉਹਨਾਂ ਨੂੰ ਉਮੀਦ ਆ, ਉਹ ਕਹਿੰਦੇ ਪਾਂਡੀ ਸਾਨੂੰ ਤੁਹਾਡੇ ਕੋਲ ਹੀ ਇਨਾਮ ਲੱਗਣਾ।
ਉਮੀਦ ਤੇ ਦੁਨੀਆ ਕਾਇਮ ਹੈ।
ਹਾਂਜੀ, ਤੇ ਬਾਕੀ ਤੁਸੀਂ ਆਪਣੇ ਫਾਲੋਅਰ ਨੂੰ ਬੇਨਤੀ ਕਰ ਦਿਓ ਭਾਈ ਕਮੈਂਟ ਤੇ ਸ਼ੇਅਰ ਦੀ ਲਿਆ ਦਿਓ ਨੇਰੀ। ਦੇਖੋ ਸੋਨੇ ਦੀ ਚੈਨ ਕਿਹਨੂੰ ਜਾਨੇ ਆਪਦਾ ਲਾਈਵ ਤੈਨੂੰ ਵੀ ਬੁਲਾਵਾਂਗੇ, ਆ ਜੀ ਦੀਵਾਲੀ ਤੋਂ ਤੂੰ ਕਹਿੰਦਾ ਆਪ ਹੀ ਆ ਜੀ, ਹੁਣੀ ਤੈਨੂੰ ਇਨਵਾਈਟ ਕਰਤਾ।
ਠੀਕ ਹੈ, ਬਸ ਠੀਕ ਹੈ ਜੀ। ਬਾਕੀ ਦੱਸਤਾ ਨਾ ਪੰਡਤ ਜੀ ਨੇ, ਸਭ ਤੋਂ ਵੱਧ ਵਧੀਆ ਲਾਈਕ, ਕਮੈਂਟ ਤੇ ਸ਼ੇਅਰ ਕਰਨ ਵਾਲਿਆਂ ਨੂੰ ਜਿਹੜਾ ਹੈਗਾ ਇੱਕ ਬੰਦੇ ਨੂੰ ਸੋਨੇ ਦੀ ਚੇਨ ਦੇਣਗੇ, ਵਾਅਦਾ ਕੀਤਾ, ਤੇ ਸੋਨੇ ਦੀ ਚੇਨ ਹੀ ਆਪਾਂ ਦਵਾਉਣੀ ਆ, ਹਨਾ।
ਫੇਕ ਕਾਲਾਂ ਤੋਂ ਬਚਣਾ।
ਹਾਂ, ਤੇ ਬਈ ਜਿਹੜੇ ਵੀ ਪੈਸੇ ਪਾਉਣੇ ਆ ਵੀਰ ਬਣ ਕੇ, ਜਿਹੜੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਇਹਨਾਂ ਤੇ ਪਾਉਣੇ ਆ।
ਯਾਨੀ ਜਿਹੜਾ ਮੇਰਾ, ਮੈਂ ਤੁਹਾਨੂੰ ਜਿਹੜਾ ਮੇਰਾ ਅਕਾਊਂਟ ਆ, ਮੇਰਾ ਅਕਾਊਂਟ ਲਖਵਿੰਦਰ ਦੇ ਨਾਮ ਤੇ ਆ।
ਲਖਵਿੰਦਰ ਸਿੰਘ ਦੇ ਨਾਮ ਤੇ ਇਹਨਾਂ ਦਾ ਅਕਾਊਂਟ ਆਊਗਾ, ਨੰਬਰ ਸਕਰੀਨ ਤੇ।
ਉਸ ਤੋਂ ਇਲਾਵਾ ਮੇਰਾ ਕੋਈ ਅਕਾਊਂਟ ਨਹੀਂ ਹੈਗਾ। ਜੇਕਰ ਤੁਹਾਨੂੰ ਕੋਈ ਅਕਾਊਂਟ ਹੋਰ ਸ਼ੋ ਹੁੰਦਾ, ਸਮਝ ਲਓ ਗਲਤ ਪੈਸੇ ਪੈ ਰਹੇ ਨੇ।
ਗਲਤ ਪੈਸੇ ਪੈ ਰਹੇ ਆ ਜੀ। ਤੇ ਬਾਕੀ ਕਮੈਂਟਾਂ ਦੇ ਵਿੱਚ ਨੰਬਰ ਨਹੀਂ ਦੇਣਾ, ਫੇਰ ਬੇਨਤੀ ਹੈ, ਤੇ ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਨਾ, ਕਮੈਂਟ ਕਰ ਦਿਓ ਤਾਂ ਕਿ
ਇੱਕ ਕਮੈਂਟ ਦੇ ਵਿੱਚ ਆਏ ਲਿਖੀ ਚੱਲੇ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਨਾਲ ਜੁੜੇ ਹੋ, ਵੀਡੀਓ ਦੇਖਿਓ, ਕਮੈਂਟ ਕਰ ਦਿਓ, ਨਾਲੇ ਉਹਨਾਂ ਦਾ ਚੈਨ ਵਾਲੇ 'ਚ ਹਿੱਸਾ ਪੈ ਜਾਊਗਾ।
ਸ਼ੇਅਰ। ਬਿਲਕੁਲ, ਤੇ ਨਾਲੇ ਵੀਡੀਓ ਦੇਖ ਦੇਖ ਕੇ ਫੋਲੋ ਵੀ ਕਰੀ ਚੱਲੇ ਹੋਣਾ ਜੀ। ਧੰਨਵਾਦ।